ਸ਼ਿਵ ਸੈਨਾ ਪੰਜਾਬ ਦੇ ਵਿੱਚ ਬਹੁਤ ਬਦਨਾਮ ਹੈ। ਮੈਂ ਤੁਹਾਡੇ ਚੈਨਲ ਮਤੇ ਪਹਿਲਾਂ ਵੀ ਗੱਲਾਂ ਕਹੀਆਂ ਸੀ। ਬਿਲਕੁਲ ਨਹੀਂ ਬਦਨਾਮ ਹੈ। ਸ਼ਿਵ ਸੈਨਾ ਕਿਉਂ ਬਦਨਾਮ ਹੈ ਪੰਜਾਬ ਦੇ ਵਿੱਚ? ਗਨਮੈਨ ਦੀ ਰਾਜਨੀਤੀ ਹੈ।
ਅੱਜ ਰਜੀਵ ਟੰਡਨ ਤੁਹਾਡੇ ਤੇ ਐਲੀਗੇਸ਼ਨ ਲਾਉਂਦਾ, ਤੁਸੀਂ ਉੱਤੇ ਲਾਉਂਦੇ ਹੋ, ਪਰ ਇਹਦੇ ਵਿੱਚ ਤੁਹਾਨੂੰ ਤੁਸੀਂ ਕਦੀ ਇਹ ਨਹੀਂ ਦੇਖਿਆ ਵੀ ਬਦਨਾਮ ਕੌਣ ਹੁੰਦਾ? ਹਿੰਦੂ ਕੌਮ ਹੋ ਰਹੀ ਆ।
ਅਸਲ ਦੇ ਵਿੱਚ ਕਰਦੇ ਕੀ ਨੇ? ਬੰਦੇ ਨੂੰ ਪਹਿਲਾਂ ਚੜਾ ਦਿੰਦੇ ਆ ਉੱਪਰ, ਮੁੜ ਕੇ ਪਿੱਛੋਂ ਪੌੜੀ ਖਿੱਚ ਦੇਣੀ, ਬਲੀ ਦਾ ਬੱਕਰਾ ਬਣਾਉਣ ਦੀ ਗੱਲ ਕਰਨੀ, ਆਪਣੇ ਨੂੰ ਹੀ ਬਲੀ ਦਾ ਬੱਕਰਾ ਬਣਾਉਣਾ ਆਪਣੇ ਹੀ ਫਾਇਦੇ ਦੇ ਲਈ, ਸਿਰਫ ਗਨਮੈਨ ਦੀ ਰਾਜਨੀਤੀ ਪਿੱਛੇ।
ਪਹਿਲੀ ਗੱਲ ਤਾਂ ਤੁਹਾਨੂੰ ਕਿਸੇ ਵੀ ਨੁਮਾਇੰਦੇ ਨੇ ਚੁਣਿਆ ਸਮਾਜ ਦੇ ਨੇ? ਜੇ ਅੱਜ ਵੀ ਵੋਟਾਂ ਪੈ ਜਾਣ ਕਿਸੇ ਵੀ ਸ਼ਿਵ ਸੈਨਾ ਪਾਰਟੀ ਦੀਆਂ, ਮੈਨੂੰ ਕੋਈ ਇੱਕ ਸਿੰਗਲ ਬੰਦਾ ਸੌ ਵੋਟਾਂ ਪਵਾ ਕੇ ਦਿਖਾਵੇ ਆਪਣੇ ਆਪ ਨੂੰ ਇੱਕ ਦਿਨ ਦੇ ਵਿੱਚ ਇਕੱਲਾ ਜਾ ਕੇ।
ਜਦੋਂ ਤਾਂ ਸਮਾਂ ਸ਼ਿਵ ਸੈਨਾ ਪੰਜਾਬ 'ਚ ਸੀਗਾ ਉਦੋਂ ਸਹੀ ਸੀ, ਜਦੋਂ ਹੇਮੰਤ ਠਾਕੁਰ ਸ਼ਿਵ ਸੈਨਾ ਪੰਜਾਬ 'ਚ ਸੀ ਉਦੋਂ ਸਹੀ ਸੀ। ਅੱਜ ਮੈਂ ਬਲੈਕਮੇਲਰ ਹੋ ਗਿਆ, ਅੱਜ ਮੇਰਾ ਭਰਾ ਬਲੈਕਮੇਲਰ ਹੋ ਗਿਆ। ਮੈਂ ਕਹਿੰਦਾ ਗਨਮੈਨ ਮਿਲੇ, ਜਿਹਨੂੰ ਥ੍ਰੈਟ ਹੈ, ਜਿਹਨੂੰ ਥ੍ਰੈਟ ਹੈ ਗਨਮੈਨ ਨੂੰ ਪ੍ਰੋਵਾਈਡ ਹੋਵੇ।
ਥ੍ਰੈਟ ਕੇ ਥ੍ਰੈਟ ਗੱਲ ਹੀ ਹੈ।
ਥ੍ਰੈਟ ਜੋ ਜੋ ਦੇਸ਼ ਏਕਤਾ ਅਖੰਡਤਾ ਦੀ ਜੋ ਗੱਲ ਕਰੇਗਾ ਉਹ ਤਾਂ ਆਲ ਓਵਰ ਇੰਡੀਆ ਦੇ ਵਿੱਚ ਹੋਵੇ, ਆਲ ਓਵਰ ਵਰਲਡ ਦੇ ਵਿੱਚ ਹੋਵੇ।
ਦੀ ਗੱਲ ਨਹੀਂ ਹੈ, ਜੀਭ ਜਿਹੜੀ ਆ ਨਾ ਇਹ ਹੱਡੀਆਂ ਤੜਵਾਉਂਦੀ ਵੀ ਇਹ।
ਵ- ਜੇ ਆਪਾਂ ਭਿੰਡਰਾਂਵਾਲੇ ਦੀ ਗੱਲ ਕਰੀਏ ਜਾਂ ਅੰਮ੍ਰਿਤਪਾਲ ਦੀ ਗੱਲ ਕਰੀਏ ਤੇ ਅੰਮ੍ਰਿਤਪਾਲ ਨੇ ਆ ਕੇ ਵੀ ਮਾਹੌਲ ਪੂਰਾ ਖਰਾਬ ਕਰਤਾ ਸੀਗਾ, ਜੋ ਸੱਚਾਈ ਹੈ।
ਔਰ ਸੰਵਿਧਾਨਿਕ ਤੌਰ ਦੇ ਉੱਤੇ ਉਹਨੂੰ ਇੰਨੀ ਵੋਟ ਪਈ ਆ, ਸੰਵਿਧਾਨਿਕ ਤੌਰ ਦੇ ਉੱਤੇ ਜਿਹਨੂੰ ਇੰਨੀ ਵੋਟ ਐਨਐਸਏ ਹਟ ਜਾਂਦਾ।
ਅਸੀਂ ਰਮਾਇਣ ਦੀ ਪਾਲਕੀ ਲੈ ਕੇ ਕੋਈ ਇਹੋ ਜਿਹੀ ਹਰਕਤ ਨਹੀਂ ਕਰਾਂਗੇ, ਇਹ ਸਾਡਾ ਧਰਮ ਕਹਿੰਦਾ ਹੈ।
ਤੁਹਾਡੇ ਮੂੰਹ ਦੇ ਵਿੱਚ ਕੀ ਉਸ ਲਈ ਸ਼ੱਕਰ ਪਈ ਹੁੰਦੀ ਆ ਜਦੋਂ ਕੋਰਟ ਦੇ ਵਿੱਚ ਕਹਿੰਦੇ ਆ ਗੀਤਾ ਉੱਤੇ ਹੱਥ ਰੱਖ ਕੇ ਜੋ ਮੈਂ ਕਹੂੰਗਾ ਸੱਚ ਕਹੂੰਗਾ? ਤੁਹਾਨੂੰ ਵੀ ਪਤਾ ਹੁੰਦਾ ਬੰਦੇ ਝੂਠੀਆਂ ਤੋਂ ਗਾਉਂਦੇ ਆ। ਅੱਜ ਤੱਕ ਤੁਸੀਂ ਕਿਸੇ ਨੇ ਪ੍ਰੋਪਰ ਗੰਡਾ ਚੱਕਿਆ ਵੀ ਸਾਡੇ ਧਾਰਮਿਕ ਗ੍ਰੰਥ ਨੂੰ ਉੱਥੋਂ ਦੀ ਪਰੇ ਕਰੋ, ਇਹਦੀਆਂ ਝੂਠੀਆਂ ਸਹੁੰਆਂ ਖਾਂਦੇ ਆ? ਕਦੀ ਮੁੱਦਾ ਚੱਕਿਆ ਤੁਸੀਂ ਸੀ? ਜਿਸ ਤੋਂ ਬਾਅਦ ਲੋਕਾਂ ਦੇ ਕਾਫੀ ਸਾਰੇ ਕਮੈਂਟ ਆਏ। ਸਾਡੇ ਨਾਲ ਇਸ ਟਾਈਮ ਹੇਮੰਤ ਠਾਕੁਰ ਤੇ ਨੀਰਜ ਭਾਰਦਵਾਜ ਖੜੇ ਨੇ, ਜੋ ਕਿ ਪਹਿਲਾਂ ਸ਼ਿਵ ਸੈਨਾ ਪੰਜਾਬ ਦੇ ਵਿੱਚ ਸੀਗੇ ਤੇ ਹੁਣ ਸ਼ਿਵ ਸੈਨਾ ਸਮਾਜਵਾਦੀ ਵਿੱਚ ਆ, ਤਾਂ ਹੋਰ ਵੀ ਅ, ਮਤਰੇਈਆਂ ਮਾਵਾਂ ਦੇ ਕੋਲ ਹੋ ਕੇ ਆਪਣੇ ਵਾਪਸ ਆਏ ਆ ਪਾਰਟੀਆਂ ਬਦਲ ਕੇ। ਗੱਲ ਕਰਦੇ ਆ। ਹੇਮੰਤ, ਸਵਾਗਤ ਹੈ ਤੁਹਾਡਾ United Post.
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੁਜਗ ਸੁੰਦਰਾ, ਜੈ ਮਹਾਰਾਣਾ।
ਵੀਰੇ ਜੀ, ਤੁਹਾਡਾ ਵੀ ਸਵਾਗਤ ਹੈ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਸੋ ਗੱਲ ਕਰਾਂਗੇ, ਸਟਾਰਟ ਕਰਾਂਗੇ, ਕਿਉਂਕਿ ਸ਼ਿਵ ਸੈਨਾ ਸਮਾਜਵਾਦੀ ਵਿੱਚ ਇੱਕ ਲੰਬਾ ਸਮਾਂ ਕੱਢ ਕੇ ਗੁਰਜੀਤ ਰਾਣਾ ਨਾਂ ਦਾ ਇੱਕ ਸ਼ਖਸ, ਜੋ ਕਿ ਅ, ਸ਼ਿਵ ਸੈਨਾ ਸਮਾਜਵਾਦੀ ਵਿੱਚ ਕਾਫੀ ਲੰਬਾ ਸਮਾਂ ਚਾਰ ਸੌ ਵੀਹ ਤੇ ਤਿੰਨ ਸੌ ਇਕਵੰਜਾ ਏ ਤੇ ਹੋਰ ਵੀ ਜਿਹੜੇ ਉੱਤੇ ਸੰਗੀਨ ਧਾਰਾਵਾਂ ਦੇ ਪਰਚੇ ਕਾਫੀ ਹੈਗੇ ਨੇ, ਤੇ ਜਿਹੜਾ ਵੀ ਹੁਣ ਚਿੱਟਾ ਵੇਚਦਾ ਫੜਿਆ ਗਿਆ ਤੇ ਉਸ ਤੋਂ ਬਾਅਦ ਸ਼ੁਰੂ ਹੋ ਗਈ ਆ ਸੋਸ਼ਲ ਮੀਡੀਆ ਤੇ ਵਾਰ ਕਿ ਇਹ ਸ਼ਿਵ ਸੈਨਾ ਪੰਜਾਬ 'ਚ ਸੀ ਤੇ ਸਾਡਾ ਨਹੀਂ ਸੀ। ਕਿੱਦਾਂ ਦੇਖਦੇ ਹੋ ਤਾਂ ਗੁਰਜੀਤ ਰਾਣਾ ਸ਼ਿਵ ਸੈਨਾ ਸਮਾਜਵਾਦੀ 'ਚ? ਤੁਸੀਂ ਪਹਿਲਾਂ ਸ਼ਿਵ ਸੈਨਾ ਪੰਜਾਬ 'ਚ ਸੀ, ਅੱਜ ਤੁਹਾਡੇ ਵੱਲੋਂ ਹੀ ਸ਼ਿਵ ਸੈਨਾ ਪੰਜਾਬ ਦੇ ਤੰਜ ਕੱਸੇ ਜਾ ਰਹੇ ਆ ਸੋਸ਼ਲ ਮੀਡੀਆ ਤੇ।
ਤੰਜ ਕੱਸਣ ਦੀ ਗੱਲ ਕੁਛ ਨਹੀਂ ਹੈ, ਇੱਕ ਸੱਚਾਈ ਹੈ। ਸੱਚਾਈ ਇੱਕ ਪਰਦਾ ਹੁੰਦਾ ਆ, ਅੱਖਾਂ ਦੇ ਅੱਗੇ ਪਰਦਾ ਹੁੰਦਾ ਹੈ। ਕੁਝ ਕਾਰਨ ਪਹਿਲਾਂ ਤੁਹਾਡੇ ਇਸੀ ਚੈਨਲ ਮਾਧਿਅਮ ਨਾਲ ਇਸੀ ਸਾਲ, ਪਿਛਲੇ ਸਾਲ ਇਸੀ ਮਹੀਨਿਆਂ ਦੇ ਵਿੱਚ ਮੈਂ ਮਤਲਬ ਤੁਹਾਡੇ ਚੈਨਲ ਮਾਧਿਅਮ ਰਾਹੀਂ ਕੁਝ ਗੱਲਾਂ ਦਾ, ਗਨਮੈਨ ਦੀ ਰਾਜਨੀਤੀ ਦੀ ਗੱਲਾਂ ਕਰਨੀ ਸ਼ੁਰੂ ਕੀਤੀਆਂ ਸੀਗੀਆਂ। ਚਲੋ ਮੇਰੀ ਕੁਝ ਗਲਤੀਆਂ ਸੀ ਜਾਂ ਨਹੀਂ ਸੀਗੀਆਂ, ਚਲੋ ਮੈਂ ਛੇ ਮਹੀਨੇ ਤਸ਼ੱਦਦ ਭੋਗ ਕੇ ਆਇਆ, ਬਰੀ ਹੋਇਆ ਕੇਸਾਂ ਦੇ ਵਿੱਚੋਂ ਦੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸ਼ਿਵ ਸੈਨਾ ਪੰਜਾਬ ਦੇ ਲਈ ਅਸੀਂ ਜੇ ਖੜ੍ਹੇ ਹਾਂ ਮੋਢੇ ਨਾਲ ਮੋਢਾ ਲਾ ਕੇ, ਤਾਂ ਪਾਰਟੀ ਸੁਪਰੀਮੋ ਸਾਡੇ ਨਾਲ ਖੜ੍ਹੇ ਨੇ ਕਿ ਨਹੀਂ ਖੜ੍ਹੇ ਨੇ, ਉਹ ਪਤਾ ਉਦੋਂ ਲੱਗਦਾ ਹੈ ਕਹਿੰਦੇ ਕਿ ਜਦੋਂ ਬੰਦਾ ਜੇਲ੍ਹ 'ਚ ਜਾਂਦਾ ਹੈ, ਦੁੱਖ ਦਾ ਪਤਾ ਲੱਗਦਾ ਹੈ। ਸੁੱਖ ਵੇਲੇ ਤਾਂ ਹਰ ਬੰਦਾ ਆ ਜਾਂਦਾ, ਪਰ ਦੁੱਖ ਵੇਲੇ ਕੌਣ ਖੜਦਾ ਕੌਣ ਨਹੀਂ। ਅਸਲ 'ਚ ਕਹਿੰਦਾ ਬਦਾਮ ਖਾ ਕੇ ਅਕਲ ਨਹੀਂ ਆਉਂਦੀ, ਅਕਲ ਠੋਕਰਾਂ ਖਾ ਕੇ ਆਉਂਦੀ ਹੈ। ਅਸੀਂ ਇਹ ਦੇਖਣਾ ਚਾਹੁੰਦੇ ਹਾਂ ਕਿ ਚਲੋ ਠੀਕ ਹੈ, ਸ਼ਿਵ ਸੈਨਾ ਸਮਾਜਵਾਦੀ ਨੇ ਗੁਰਜੀਤ ਸਿੰਘ ਰਾਣਾ, ਅਸੀਂ ਮੁੱਦਾ ਚੱਕਿਆ, ਸ਼ਿਵ ਸੈਨਾ ਪੰਜਾਬ ਤੋਂ ਲਹਿਦਾ ਹੋ ਕੇ ਮੁੱਦਾ ਚੱਕਿਆ। ਅਸੀਂ ਜਦੋਂ ਪਾਰਟੀ ਤੋਂ ਅਸੀਂ ਅਸਤੀਫਾ ਦਿੱਤਾ, ਸਾਡੇ ਨੀਰਜ ਭਾਰਦਵਾਜ ਨੇ ਅਸਤੀਫਾ ਦਿੱਤਾ, ਸਮਾਜ ਸੇਵਕ ਬਣ ਕੇ ਗੁਰਜੀਤ ਰਾਣਾ ਦੇ ਖਿਲਾਫ ਚਾਰ ਸੌ ਵੀਹ ਦਾ ਮੁਕੱਦਮਾ ਰਜਿੰਦਰ ਕੌਰ ਦੇ ਨਾਲ ਕੋਲ ਖੜ੍ਹ ਕੇ ਬਕਾਇਦਾ ਸੀਪੀ ਸਾਹਿਬ ਦੇ ਪੇਸ਼ ਹੋ ਕੇ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਲਾ ਕੇ ਨਾਲ ਪਰਚਾ ਦਰਜ ਕਰਵਾਇਆ। ਅਸੀਂ ਅੱਜ ਵੀ ਕਹਿੰਦੇ ਹਾਂ ਕਿ ਗਲਤ ਹੈ ਤੇ ਸੋ ਗਲਤ ਹੈ। ਉਹਦੇ ਤੋਂ ਸੌ ਗ੍ਰਾਮ ਚਿੱਟਾ ਫੜਿਆ ਗਿਆ, ਅਸੀਂ ਅੱਜ ਵੀ ਕਹਿੰਦੇ ਗਲਤ ਹੈ, ਹਰ ਵਕਤ ਕਹਿੰਦੇ ਹਾਂ। ਇਸੀ ਨੀਰਜ ਭਾਰਦਵਾਜ ਦੇ ਉੱਪਰ ਆਪਣਾ ਗੁਰਜੀਤ ਰਾਣੇ ਵੱਲੋਂ ਕੇਸ ਵੀ ਚੱਲਦਾ ਹੈ ਮਾਨਹਾਨੀ ਦਾ, ਤਰੀਕਾਂ ਭੁਗਤ ਰਹੇ ਨੇ, ਸਮਾਜਵਾਦੀ ਦੇ ਵਿੱਚ ਹੈ। ਪਰ ਕੁਝ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਸਮਾਜਵਾਦੀ ਦੇ ਵਿੱਚ ਜਦੋਂ ਦਾ ਅਸੀਂ ਪਾਰਟੀ ਦੇ ਵਿੱਚ ਆਏ ਹਾਂ, ਗੁਰਜੀਤ ਰਾਣਾ ਪਾਰਟੀ ਤੋਂ ਲਹਿਦਾ ਹੋ ਗਿਆ ਸੀ। ਕਈ ਲੋਕ ਐਲੀਗੇਸ਼ਨ ਇਹ ਲਗਾ ਰਹੇ ਨੇ ਕਿ ਗੁਰਜੀਤ ਰਾਣੇ ਨੂੰ ਗਨਮੈਨ ਪ੍ਰੋਵਾਈਡ ਹੋਇਆ ਸੀ। ਇਹ ਸੀਪੀ ਸਾਹਿਬ ਨੂੰ ਨੌਲੇਜ ਸਾਰਾ ਕੁਝ ਹੈ। ਸੀਪੀ ਸਾਹਿਬ ਨੇ ਕੋਈ ਵੀ ਗਨਮੈਨ ਉਹਨੂੰ ਪ੍ਰੋਵਾਈਡ ਨਹੀਂ ਕੀਤਾ ਹੋਇਆ ਸੀਗਾ ਜਦੋਂ ਦਾ ਉਹ 'ਤੇ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੋਇਆ ਸੀ। ਹੈਰਾਨੀ ਦੀ ਗੱਲ ਇੱਕ ਹੋਰ ਹੈ, ਸੋਸ਼ਲ ਵਾਰ। ਜਦੋਂ ਤਾਂ ਪੰਜਾਬ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਵੇ, ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਹੋਵੇ ਜਾਂ ਬੀਜੇਪੀ ਹੋਵੇ ਜਾਂ ਹਿੰਦੂ ਸੰਗਠਨ ਹੋਣ ਜਾਂ ਇਸਲਾਮਿਕ ਸੰਗਠਨ ਹੋਣ ਜਾਂ ਸਿੱਖ ਸੰਗਠਨ ਹੋਣ, ਇਹਨਾਂ ਨੇ ਜਿੰਨਾ ਥ੍ਰੈਟ ਪਰਸਨ ਨੇ ਸਭ ਦੇ ਗਨਮੈਨ ਵਾਪਸ ਬੁਲਾਏ ਗਏ। ਕਈਆਂ ਦੇ ਪੰਜ ਨੇ, ਕਈਆਂ ਤਿੰਨ ਨੇ, ਕਈਆਂ ਦੋ ਨੇ, ਕਈਆਂ ਦੇ ਇੱਕ ਨੇ, ਸਭ ਦੇ ਬੁਲਾਏ ਨੇ। ਤਕਲੀਫ ਲੁਧਿਆਣੇ ਦੇ ਵਿੱਚ ਕਿਹਨੂੰ ਹੋ ਰਹੀ ਹੈ, ਕਿਸ ਬੰਦੇ ਨੂੰ ਹੋ ਰਹੀ ਹੈ ਕਿ ਗਨਮੈਨ ਦੀ ਰਾਜਨੀਤੀ ਤੱਕ ਸੀਮਿਤ ਰਹਿ ਗਏ ਆ? ਜੇ ਕੋਈ ਹਿੰਦੂ ਸਮਾਜ ਦਾ ਕੰਮ ਕਰਨਾ ਹੈ, ਹਿੰਦੂ ਸਮਾਜ ਤੋਂ ਬਿਨਾਂ, ਕੋਈ ਸਨਾਤਨ ਧਰਮ ਤੋਂ ਬਿਨਾਂ ਕਦੇ ਸਮਾਜਿਕ ਮੁੱਦੇ ਚੱਕੇ ਆ? ਜੇ ਕੋਈ ਚੱਕਦਾ ਤਾਂ ਹੁੰਦਾ ਕੀ ਹੈ? ਜਿੱਦਾਂ ਲਾ ਲਓ ਜੀ ਖਾਨ ਦਾ ਮੁੱਦਾ, ਜੀ ਖਾਨ ਨੇ ਕੋਈ ਗੱਲ ਦੀ ਟਿੱਪਣੀ ਕੀਤੀ, ਹੁਣ ਉਹਨੂੰ ਕਹਿ ਤਾ ਕਿ ਤਾਂ ਮੁਸਲਮਾਨ ਹੈ ਜੀ, ਜਗਰਾਤਿਆਂ ਤੇ ਨਹੀਂ ਆਉਣਾ ਚਾਹੀਦਾ, ਆਪਾਂ ਕੰਪਲੇਂਟ ਦੇਤੀ। ਉਸ ਤੋਂ ਬਾਅਦ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਮੈਂ ਉਹਨਾਂ ਦੀ ਪਾਰਟੀ 'ਚ ਹੁੰਦਾ ਸੀਗਾ, ਮੈਂ ਉਹਨਾਂ ਦੀ ਪਾਰਟੀ 'ਚ ਹੁੰਦਾ, ਮੈਂ ਜੇ ਅਣਖੀ ਆ ਜਾਂ ਸਨਾਤਨ ਧਰਮ ਦੇ ਨਾਲ ਮੇਰੀ ਆਸਥਾ ਜੁੜੀ ਹੈ, ਤਾਂ ਉਹ ਪਰਚੇ ਦਾ ਬਣਿਆ ਕੀ ਹੈ? ਬਾਅਦ 'ਚ ਹੁੰਦਾ ਕੀ ਹੈ? ਰਾਜ਼ੀਨਾਮਾ। ਉਸ ਤੋਂ ਬਾਅਦ ਬਿਲਕੁਲ ਸੱਚਾਈ ਹੈ ਇਹੀ, ਸੰਗਲਾ ਸ਼ਿਵਾਲਾ ਮੰਦਿਰ ਦੇ ਵਿੱਚ ਹਿੰਦੂ ਸੰਗਠਨ ਆਪਸ ਦੇ ਵਿੱਚ ਕੱਪੜੋ ਕੱਪੜੀ ਫਾੜ ਕੇ ਪੇਸ਼ ਹੋ ਗਏ।
ਪੈਸਿਆਂ ਵਾਲਾ।
ਮਤਲਬ ਅਸੀਂ ਕਿੱਥੇ ਖੜੇ ਹਾਂ? ਅਸੀਂ ਪ੍ਰਵੀਨ ਡੰਗ ਜੀ ਨੇ ਇੱਕ ਸੱਚਾਈ ਨੂੰ ਸਾਹਮਣੇ ਲੈ ਕੇ ਆਏ ਸੀਗੇ, ਸੱਚ ਬੋਲਿਆ ਕਿ ਇਹ ਗਲਤ ਹੋ ਰਿਹਾ, ਪਰ ਉੱਥੇ ਤਕਲੀਫ ਇਹ ਹੋ ਗਈ ਕਿ ਕਈਆਂ ਦੇ ਤਾਂ ਟੇਬਲ ਦੇ ਥੱਲੋਂ ਪੈਸੇ ਆਉਂਦੇ, ਕਈਆਂ ਟੇਬਲ ਦੇ ਉੱਪਰੋਂ ਆਉਂਦੇ ਨੇ। ਚਾਹੇ ਮਾਸਟਰ ਸਲੀਮ ਹੋਵੇ, ਉਹ ਵੀ ਮੁੱਦਾ ਚੱਕਿਆ ਗਿਆ ਸੀਗਾ, ਇਸੇ ਤਰ੍ਹਾਂ ਹੀ ਚੱਕਿਆ ਗਿਆ ਸੀਗਾ ਬਿਲਕੁਲ।
ਤੇ ਕਮਲ ਖਾਨ ਦਾ ਮੁੱਦਾ?
ਕਮਲ ਖਾਨ ਦਾ ਵੀ ਤਾਂ ਇਹੀ ਕਹਿ ਰਿਹਾ। ਮਤਲਬ ਹਰ ਵਕਤ ਕੋਈ ਵੀ ਮੁੱਦਾ ਹੋਵੇ, ਕਿਸੇ ਵੀ ਪ੍ਰਕਾਰ ਦਾ ਹੋਵੇ, ਸ਼ਿਵ ਸੈਨਾ ਪੰਜਾਬ ਦੀ ਗੱਲ ਕਰ ਰਹੇ ਹਾਂ, ਅਸੀਂ ਨਾਲ ਰਹਿ ਕੇ ਆਏ ਹਾਂ। ਸ਼ਿਵ ਸੈਨਾ ਪੰਜਾਬ ਦਾ ਚਾਹੇ ਗ੍ਰੀਨਲੈਂਡ ਦਾ ਮੁੱਦਾ ਕਿਉਂ ਨਾ ਹੋਵੇ ਸਕੂਲ ਦਾ।
ਪਰ ਤੁਹਾਡੇ ਲਫ਼ਜ਼ ਉਸ ਲਈ ਹੁੰਦੇ ਸੀਗੇ ਵੀ ਇਹ ਸ਼ਿਵ ਸੈਨਾ ਪੰਜਾਬ ਸਾਡੀ ਮਾਂ ਪਾਰਟੀ ਹੈ, ਅਸੀਂ ਇਹਦੇ ਲਈ ਆਪਣੀ ਜਾਨ ਵੀ ਦੇ ਦਾਂਗੇ। ਅੱਜ ਕਿਉਂ ਇੰਨੀ ਬੁਰੀ ਪਾਰਟੀ ਹੋ ਗਈ?
ਬੁਰੀ ਪਾਰਟੀ, ਪਾਰਟੀ ਕਦੇ ਬੁਰੀ ਨਹੀਂ ਹੁੰਦੀ ਜੀ। ਪਾਰਟੀ ਦਾ ਸੁਪਰੀਮੋ, ਪਾਰਟੀ ਦਾ ਹੈੱਡ ਆਪਣੀ ਅਸਲ ਦੇ ਵਿੱਚ ਲੋਕ ਬੱਚਿਆਂ ਨੂੰ ਸਮਝਾਉਂਦਾ ਆ, ਪਰ ਇਹ
ਅੱਛਾ ਜੀ, ਪਰ ਤੁਸੀਂ ਤਾਂ ਹੁਣੀ ਗੱਲ ਗੱਲ ਤੇ ਇਹੀ ਕਰ ਰਹੇ ਹੋ, ਸ਼ਿਵ ਸੈਨਾ ਪੰਜਾਬ, ਸ਼ਿਵ ਸੈਨਾ ਪੰਜਾਬ, ਫਿਰ ਸੁਪਰੀਮੋ ਦਾ ਨਾਂ ਲੈ ਗੱਲ ਕਰੋ।
ਸੁਪਰੀਮੋ ਰਾਜੀਵ ਟੰਡਨ ਦੀ ਗੱਲ ਕਰ ਰਿਹਾ ਮੈਂ, ਮੈਨੂੰ ਡਰ ਥੋੜੀ ਮਾਰਾ ਕਿਸੇ ਦਾ। ਇਹ ਸੱਚਾਈ ਹੈ। ਅਸਲ ਦੇ ਵਿੱਚ ਕਰਦੇ ਕੀ ਨੇ, ਬੰਦੇ ਨੂੰ ਪਹਿਲਾਂ ਚੜਾ ਦਿੰਦੇ ਆ ਉੱਪਰ, ਮੁੜ ਕੇ ਪਿੱਛੋਂ ਪੌੜੀ ਖਿੱਚ ਦੇਣੀ, ਬਲੀ ਦਾ ਬੱਕਰਾ ਬਣਾਉਣ ਦੀ ਗੱਲ ਕਰਨੀ, ਆਪਣੇ ਨੂੰ ਹੀ ਬਲੀ ਦਾ ਬੱਕਰਾ ਬਣਾਉਣਾ ਆਪਣੇ ਹੀ ਫਾਇਦੇ ਦੇ ਲਈ, ਸਿਰਫ ਗਨਮੈਨ ਦੀ ਰਾਜਨੀਤੀ ਪਿੱਛੇ।
ਅੱਛਾ
ਗਨਮੈਨ ਕੀ ਨੇ, ਚਾਰ ਨੇ, ਤਿੰਨ ਨੇ, ਪੰਜ ਨੇ, ਜਾਂ ਸੁਧੀਰ ਕੁਮਾਰ ਸੂਰੀ ਸੂਰੀ ਵਰਗੇ ਦਾ ਕਤਲਕਾਂਡ ਹੋ ਗਿਆ ਤਾਂ ਆਪਾਂ ਗਨਮੈਨ ਲੈ ਕੇ ਕਰਨੇ ਕੀ ਹੈ? ਹਰ ਵਕਤ ਰਾਜਨੀਤੀ, ਚਾਹੇ ਤੁਸੀਂ ਹੁਣ ਗ੍ਰੀਨਲੈਂਡ ਦਾ ਮੁੱਦਾ ਚੱਕ ਲਓ ਜਾਂ ਚਾਵਲਾ ਚਿਕਨ ਦਾ ਮੁੱਦਾ ਚੱਕ ਲਓ ਜਾਂ ਇਮੀਗ੍ਰੇਸ਼ਨ ਦੇ ਵਿੱਚ ਨਿਤਿਸ਼ ਘਈ ਦਾ ਮੁੱਦਾ ਚੱਕ ਲਓ, ਕੱਲਾ ਕੱਲਾ ਲੁਧਿਆਣੇ ਦੀ ਆਵਾਮ ਜਾਣਦੀ ਹੈ ਕਿ ਸ਼ਿਵ ਸੈਨਾ ਪੰਜਾਬ ਨੇ ਜਿਹੜੇ ਮੁੱਦੇ ਚੱਕੇ ਤਾਂ ਬੈਠੀ ਕਿਉਂ, ਅਸੀਂ ਕਿਉਂ ਪਿੱਛੇ ਹਟੇ? ਸਾਡਾ ਕਾਰਨ ਇਹ ਸੀ, ਸਾਨੂੰ ਬੋਲਣਾ ਕਿਉਂ ਪੈ ਰਿਹਾ ਬਾਰ-ਬਾਰ, ਸਾਨੂੰ ਦੱਸਣਾ ਪੈਣਾ, ਆਵਾਮ ਨੂੰ ਦੱਸਣਾ ਜ਼ਰੂਰੀ ਹੈ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਗੁਰਜੀਤ ਸਿੰਘ ਰਾਣੇ ਦੀ ਗੱਲ ਆ ਗਈ ਕਿ ਚਿੱਟਾ ਫੜਿਆ ਗਿਆ ਜੀ, ਸਮਾਜਵਾਦੀ ਨੇ ਐਲੀਗੇਸ਼ਨ ਲਾਣੇ ਸ਼ੁਰੂ ਕਰਤੇ, ਪਰ ਇਹੀ ਗੁਰਜੀਤ ਸਿੰਘ ਰਾਣਾ ਸ਼ਿਵ ਸੈਨਾ ਪੰਜਾਬ 'ਚ ਵੀ ਸ਼ਾਮਿਲ ਸੀ। ਉਸ ਤੋਂ ਬਿਨਾਂ ਜੇ ਗੱਲ ਕਰ ਲਈਏ, ਚਲੋ ਸਾਡੀ ਪਾਰਟੀ ਨੇ ਨਿਸ਼ਕਾਸਿਤ ਕਰਤਾ, ਪਾਰਟੀ ਦਾ ਸਮਾਜਵਾਦੀ ਦਾ ਕਸੂਰ ਹੈ ਜਾਂ ਨਹੀਂ ਹੈ ਉਹ ਬਾਅਦ ਦਾ ਮੈਟਰ ਹੈ, ਇਹ ਜਾਂਚ ਸੀਪੀ ਸਾਹਿਬ ਨੇ ਦੇਖਣੀ ਹੈ। ਇਹ ਤਾਂ ਪੰਜਵੀਂ ਦਾ ਪੰਜ ਵਾਰ ਜਿਹੜੇ ਬੰਦੇ ਪੜ੍ਹ ਕੇ ਫੇਲ ਹੋ ਜਾਂਦੇ ਨੇ, ਫੇਲ ਹੋ ਜਾਂਦੇ ਨੇ, ਇਹ ਆਈਪੀਐਸ ਨੂੰ ਚੈਲੰਜ ਕਰਦੇ ਨੇ ਸਿੱਧਾ ਸਿੱਧਾ, ਗੱਲਾਂ ਛੋਟੀ ਛੋਟੀ ਕਰ ਦੇਣੀਆਂ ਜੀ, ਅਸੀਂ ਤਾਂ ਬਲੈਕਮੇਲ, ਇਹ ਤਾਂ ਬਲੈਕਮੇਲਰ ਨੇ, ਇਹ ਤਾਂ ਇੱਥੋਂ ਪੈਸਾ ਇਕੱਠੇ ਕਰਦੇ ਨੇ। ਸਾਨੂੰ ਤਾਂ ਆਏ ਨੂੰ ਹਾਲੇ ਤਿੰਨ ਚਾਰ ਸਾਲ ਹੋਏ ਨੇ, ਅਸੀਂ ਸਮਾਜ 'ਚ ਵਿਚਰ ਰਹੇ ਹਾਂ, ਜੇਲ੍ਹਾਂ ਵੀ ਕੱਟ ਰਹੇ ਹਾਂ, ਪਰ ਤੁਸੀਂ ਕੀ ਕਰ ਰਹੇ ਹੋ ਇਹ ਆਵਾਮ ਵੀ ਜਾਣਦੀ ਹੈ, ਪੂਰਾ ਸ਼ਹਿਰ ਵੀ ਜਾਣਦਾ।
ਪਰ ਹੇਮੰਤ, ਇੱਕ ਵੱਡੀ ਗੱਲ ਆ, ਚਾਹੇ ਤੁਸੀਂ ਹੋ ਚਾਹੇ ਕੁਛ ਆ, ਆ ਟੋਪੀ ਦਾ ਜੇ ਤੂੰ ਵਾਲ ਇੱਧਰ ਨੂੰ ਕੀਤਾ ਜਾਏ ਉੱਧਰ ਨੂੰ ਕਰ ਲਾ, ਜਦੋਂ ਸ਼ਿਵ ਸੈਨਾ ਦਾ ਨਾਮ ਆਉਂਦਾ, ਕੋਈ ਸ਼ਿਵ ਸੈਨਾ ਸਮਾਜਵਾਦੀ ਭਾਰਤਵੰਸ਼ੀ ਜਾਂ ਕੋਈ ਸ਼ਿਵ ਸੈਨਾ ਪੰਜਾਬ ਜਾਂ ਸ਼ਿਵ ਸੈਨਾ ਰਾਸ਼ਟਰਵਾਦੀ ਇਹ ਨਹੀਂ ਪੜ੍ਹਦਾ, ਉੱਥੇ ਸਿਰਫ ਸ਼ਿਵ ਸੈਨਾ ਪੜ੍ਹਿਆ ਜਾਂਦਾ ਅਤੇ ਉਹਦੇ ਨਾਲ ਸਾਰੇ ਹਿੰਦੂ ਸੋਫਟ ਟਾਰਗੇਟ ਹੁੰਦੇ ਆ, ਉਹਨਾਂ ਦੀ ਬਦਨਾਮੀ ਆਉਂਦੀ ਆ। ਅਸੀਂ ਜਦ ਕਿ ਤੁਹਾਨੂੰ ਪਹਿਲੀ ਗੱਲ ਤਾਂ ਤੁਹਾਨੂੰ ਕਿਸੇ ਵੀ ਨੁਮਾਇੰਦੇ ਨੇ ਚੁਣਿਆ ਸਮਾਜ ਦੇ ਨੇ, ਜੇ ਅੱਜ ਵੀ ਵੋਟਾਂ ਪੈ ਜਾਣ ਕਿਸੇ ਵੀ ਸ਼ਿਵ ਸੈਨਾ ਪਾਰਟੀ ਦੀਆਂ, ਮੈਨੂੰ ਕੋਈ ਇੱਕ ਸਿੰਗਲ ਬੰਦਾ ਸੌ ਵੋਟਾਂ ਪਵਾ ਕੇ ਦਿਖਾਵੇ ਆਪਣੇ ਆਪ ਨੂੰ ਇੱਕ ਦਿਨ ਦੇ ਵਿੱਚ ਇਕੱਲਾ ਜਾ ਕੇ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਸੱਚ ਹੈ, ਸ਼ਿਵ ਸੈਨਾ ਪੰਜਾਬ ਦੇ ਵਿੱਚ ਬਹੁਤ ਬਦਨਾਮ ਹੈ। ਮੈਂ ਤੁਹਾਡੇ ਚੈਨਲ ਮਾਧਿਅਮ ਪਹਿਲਾਂ ਵੀ ਗੱਲਾਂ ਕਹੀਆਂ ਸੀ, ਬਦਨਾਮੀ ਬਿਲਕੁਲ ਨਹੀਂ ਬਦਨਾਮ ਹੈ।
ਫਿਰ ਤੁਸੀਂ ਪਾਰਟੀ ਨੂੰ ਕਹਿ ਰਹੇ ਹੋ।
ਸ਼ਿਵ ਸੈਨਾ ਕਿਉਂ ਬਦਨਾਮ ਹੈ ਪੰਜਾਬ ਦੇ ਵਿੱਚ? ਗਨਮੈਨ ਦੀ ਰਾਜਨੀਤੀ ਹੈ। ਗਨਮੈਨ ਤੋਂ ਉੱਪਰ ਉੱਠ ਕੇ ਕਦੇ ਕੰਮ ਕੀਤੇ ਆ? ਕਦੇ ਪੰਜਾਂ ਪਾਣੀਆਂ ਦੀ, ਪੰਜਾਬ ਦੇ ਦਰਿਆਵਾਂ ਦੀ ਗੱਲ ਕੀਤੀ? ਨਹੀਂ ਕੀਤੀ। ਕਦੇ ਬੁੱਢੇ ਦਰਿਆ ਦੀ ਗੱਲ ਕੀਤੀ? ਨਹੀਂ ਕਰਦੇ, ਕਰਦੇ ਹੀ ਨਹੀਂ।
ਤੇ ਜਿਹੜੇ ਗੁਰਜੀਤ ਜਿਹੜੇ ਗੁਰਜੀਤ ਰਾਣੇ ਨੇ ਵੀ ਤਾਂ ਭਿੰਡਰਾਂ ਵਾਲਿਆਂ ਦੀ ਫੋਟੋ ਪਾਈ ਸੀਗੀ, ਗਨਮੈਨ ਲੈਣ ਲਈ ਪਾਈ ਸੀ, ਉਹਦਾ ਉਲਟਾ ਕਹਿੰਦੇ ਆ ਵੀ ਇੱਕ ਕਹਾਵਤ ਆ, ਹੁਣ ਮੈਂ ਬੋਲਣਾ ਨਹੀਂ ਚਾਹੁੰਦਾ, ਤੇ ਉਹ ਕਹਿੰਦੇ ਗਏ ਸੀ ਫੁੱਲਾਂ ਨੂੰ ਤੇ ਉਹ ਹੱਥ ਗਲਤ ਕੰਡਿਆਂ ਨੂੰ ਪੈ ਗਿਆ।
ਨਹੀਂ, ਇਹ ਗੱਲ ਸੱਚਾਈ ਹੈ। ਜਦੋਂ ਕਹਿੰਦੇ ਵਿਨਾਸ਼ ਕਾਲ ਵਿਪਰੀਤ ਬੁੱਧੀ, ਇਹ ਇੱਕ ਸੱਚਾਈ ਹੈ ਕਿ ਚਾਹੇ ਉਹਦਾ ਗ੍ਰਹਿ ਮਾੜੇ ਚਾਲ ਚੱਲ ਪਏ ਸੀਗੇ, ਉਹਨੇ ਕਿਤੇ ਨਾ ਕਿਤੇ ਉਹਨੇ ਫਸਣਾ ਸੀਗਾ।
ਭਿੰਡਰਾਂ ਵਾਲੇ ਦੀ ਫੋਟੋ ਤੋਂ ਤਾਂ ਚਲੋ ਉਹਨੇ ਜੋ ਕੀਤਾ ਸੋ ਕੀਤਾ, ਵੱਖਰਾ ਮੈਟਰ ਹੈ, ਪਰ ਉਹ ਉਹਦੇ ਆੜ ਦੇ ਵਿੱਚ ਕੀ ਕਰ ਰਿਹਾ ਕੀ ਨਹੀਂ, ਇਹ ਵੀ ਸੋਚਣ ਦਾ ਜਾਂਚ ਦਾ ਵਿਸ਼ਾ ਆ ਕਿ ਅਚਾਨਕ ਉਸ ਫੋਟੋ ਤੋਂ ਬਾਅਦ ਇੱਕਦਮ ਸੌ ਗ੍ਰਾਮ ਚਿੱਟਾ ਕਿੱਦਾਂ ਫੜਿਆ ਗਿਆ। ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਸੱਚਾਈ, ਬਹੁਤ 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 ਵੱਡੀ ਗੱਲ ਹੈ।
ਪਰ ਉਹ ਮੰਨਿਆ ਟੌਰਚਰ ਜੀ,
ਮੰਨਿਆ, ਅਸੀਂ ਕਹਿੰਦੇ ਆ ਮੰਨਿਆ ਆ, ਉਹ ਤਾਂ ਆਪਣੀ ਗਲਤੀ ਐਕਸੈਪਟੇਬਲ ਕਰ ਰਿਹਾ, ਉਹਦੇ ਪਰਿਵਾਰ ਨੇ ਵੀ ਐਕਸੈਪਟੇਬਲ ਕੀਤੀ ਕਿ ਵਾਕਈ ਬੰਦਾ ਗਲਤ ਹੈ, ਤੇ ਪਰਿਵਾਰ ਵੀ ਛੱਡੋ ਤੇ ਸੰਗਠਨ ਨੇ ਵੀ ਕਿਹਾ ਕਿ ਗਲਤ ਹੈ। ਪਰ ਐਲੀਗੇਸ਼ਨ ਲਾਣਾ, ਰਾਜੀਵ ਟੰਡਨ ਜੀ ਵੱਲੋਂ ਕਿਹਾ ਗਿਆ, ਸਿੱਧਾ ਸਿੱਧਾ ਜਾ ਰਿਹਾ ਕਿ ਸਮਾਜਵਾਦੀ ਦਾ ਬੰਦਾ, ਜਦੋਂ ਤਾਂ ਸਮ ਸ਼ਿਵ ਸੈਨਾ ਪੰਜਾਬ 'ਚ ਸੀਗਾ ਉਦੋਂ ਸਹੀ ਸੀ, ਜਦੋਂ ਹੇਮੰਤ ਠਾਕੁਰ ਸ਼ਿਵ ਸੈਨਾ ਪੰਜਾਬ 'ਚ ਸੀ ਉਦੋਂ ਸਹੀ ਸੀ, ਅੱਜ ਮੈਂ ਬਲੈਕਮੇਲਰ ਹੋ ਗਿਆ, ਅੱਜ ਮੇਰਾ ਭਰਾ ਬਲੈਕਮੇਲਰ ਹੋ ਗਿਆ। ਇਹੀ ਕੋ ਬਹੁਤ।
ਪਰ ਸ਼ਿਵ ਸੈਨਾ ਸਮਾਜਵਾਦੀ ਦੇ ਵੀ ਤਿੰਨ ਚਾਰ ਬੰਦਿਆਂ ਦਾ ਹੈ। ਇੱਕ ਜਲੰਧਰ ਦੇ ਵਿੱਚ ਜਿਹਨੇ ਜਲੰਧਰ ਵਿੱਚ ਇੱਕ ਨਜਾਇਜ਼ ਅਸਲੇ ਦਾ, ਇੱਕ ਇੱਥੇ ਜਿਹੜਾ ਪਹਿਲਾਂ ਵੀ ਫੀਮ ਵੇਚਦਾ ਸਮਾਜਵਾਦੀ ਦਾ ਫੜਿਆ ਗਿਆ, ਇੱਕ ਸਮਾਜਵਾਦੀ ਦਾ ਇੱਕ ਹੋਰ ਬੰਦਾ ਜਿਹੜਾ ਪਠਾਨਕੋਟ ਤੋਂ ਫੜਿਆ ਗਿਆ। ਕਈ ਕਾਰਨ ਸਮਾਜਵਾਦੀ ਦੇ ਵੀ ਤਿੰਨ ਚਾਰ ਬੰਦੇ। ਰਾਜੀਵ ਟੰਡਨ ਦੀ ਵੀਡੀਓ ਇੱਕ ਤੁਹਾਡੇ ਉੱਤੇ ਬੋਲ ਰਿਹਾ
ਸੈਨਾ ਦੇ ਨਾਮ ਤੇ ਦੁਕਾਨਾਂ ਖੁੱਲੀਆਂ ਹੋਈਆਂ ਨੇ। ਦੁਕਾਨਾਂ, ਮੈਂ ਦੁਕਾਨਾਂ ਕਹਾਂਗਾ, ਜਿਹੜੇ ਲੋਕ ਨਸ਼ੇ ਦੀ ਤਸਕਰੀ ਕਰਦੇ ਪਏ ਨੇ, ਜਿਹੜੇ ਲੋਕ ਗਨਮੈਨ ਦੀ ਆੜ ਦੇ ਵਿੱਚ ਨਸ਼ੇ ਦੀ ਤਸਕਰੀ ਕਰਦੇ ਪਏ ਨੇ, ਵੀ ਇੱਕੋ ਹੀ ਗਰੁੱਪ ਦੇ ਲੋਕ ਨਸ਼ੇ ਦੇ ਕੇਸ 'ਚ ਕਿਉਂ ਫੜੇ ਜਾਂਦੇ ਪਏ ਨੇ? ਪਹਿਲਾਂ ਜਲੰਧਰ 'ਚੋਂ ਇੱਕ ਬੰਦਾ ਫੜਿਆ ਜਾਂਦਾ ਸ਼ਿਵ ਸੈਨਾ ਸਮਾਜਵਾਦੀ ਦਾ, ਜਿਹੜਾ ਅਫੀਮ ਵਿਦੇਸ਼ 'ਚ ਭੇਜ ਰਿਹਾ ਸੀ। ਦੂਜਾ ਹੈਬੋਵਾਲ ਦੇ ਵਿੱਚ ਸਰਵਨ ਅਤਰੀ ਨਾਮ ਦਾ ਬੰਦਾ ਸ਼ਿਵ ਸੈਨਾ ਲੀਡਰ ਕਹਾਉਂਦਾ ਸਮਾਜਵਾਦੀ ਦਾ।
ਵੀ ਇੱਕੋ ਪਾਰਟੀ ਦੇ ਬੰਦੇ ਹਰ ਵਾਰ ਹੁੰਦੇ ਆ, ਫਿਰ ਵੀ ਇਹਨਾਂ ਨੂੰ ਸਭ ਕੁਝ ਹੈਗਾ।
ਦੇਖੋ, ਜੇ ਤੁਸੀਂ ਗੱਲ ਕਰਦੇ ਹੋ ਐਲੀਗੇਸ਼ਨ ਦੀ, ਐਲੀਗੇਸ਼ਨ ਦੀ ਗੱਲ ਕਰਦੇ ਹੋ, ਤੁਸੀਂ ਪਠਾਨਕੋਟ ਦੀ ਗੱਲ ਕਰਤੀ ਤਾਂ ਪਠਾਨਕੋਟ ਦੇ ਵਿੱਚ ਐਵੇਂ ਦਾ ਸਤੀਸ਼ ਮਹਾਜਨ ਨੇ ਸ਼ਿਵ ਸੈਨਾ ਪੰਜਾਬ ਦੇ ਅੱਜ ਵੀ ਪਾਰਟੀ ਦੇ ਵੱਡੇ ਅਹੁਦੇਦਾਰ ਦੇ ਉੱਪਰ ਬੈਠੇ ਸ਼ਿਵ ਸੈਨਾ ਪੰਜਾਬ ਵੱਲੋਂ, ਉਹਨਾਂ ਤੋਂ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਫੜਿਆ ਗਿਆ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੱਚਾ ਵੀ ਸੀ ਨਾਲ, ਬੇਟਾ ਉਹਨਾਂ ਦਾ, ਠੀਕ ਹੈ। ਪਠਾਨਕੋਟ ਜੇਲ੍ਹ 'ਚ ਜੇਲ੍ਹ ਕੱਟੀ ਉਹਨਾਂ ਨੇ। ਪਾਰਟੀ ਨੂੰ ਨਿਸ਼ਕਾਸਿਤ ਕਿਉਂ ਨਹੀਂ ਕੀਤਾ ਗਿਆ? ਸਭ ਤੋਂ ਵੱਡੀ ਜਾਂਚ ਦਾ ਵਿਸ਼ਾ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ, ਮਤਲਬ ਕਿਹੜੇ ਵਾਸਤੇ ਤੁਸੀਂ ਕੀ ਕਰਨਾ ਆ ਸ਼ਿਵ ਸੈਨਾ ਵਾਲਿਆਂ ਨੇ, ਮਤਲਬ ਕਿ ਕੱਟੇ ਕੀ ਕਰਨੇ ਨੇ? ਜੇ ਇਹੀ ਗੱਲ ਦੂਜੇ
ਤੇ ਅਸੀਂ ਕਹਿੰਦੇ ਗਨਮੈਨ ਵੀ ਕੀ ਕਰਨੇ ਆ, ਗਨਮੈਨ ਤਾਂ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਕੋ ਵੀ ਹੈਗੇ ਆ। ਗਨਮੈਨ ਲੈ ਕੇ ਕੋਈ ਚਿੱਟਾ ਸਪਲਾਈ ਕਰਦਾ ਪਿਆ, ਕੋਈ ਸੋਨੇ ਦੀ ਤਸਕਰੀ ਕਰਦਾ ਪਿਆ, ਕੋਈ ਕੁਛ ਕਰਦਾ ਪਿਆ। ਜਿਪਸੀਆਂ ਜਿਪਸੀਆਂ ਲੈ ਲੈਂਦੇ ਆ ਵੀ ਸਾਨੂੰ ਥ੍ਰੈਟ ਆ, ਉਹੀ ਆਪਣੇ ਘਰ ਦੀ ਗੱਡੀ ਨਹੀਂ ਯੂਜ਼ ਕਰਦੇ, ਉਹੀ ਜਿਪਸੀਆਂ ਦੇ ਵਿੱਚ ਫਿਰ ਲਾ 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 ਕਰਕੇ ਘੁੰਮਦੇ ਫਿਰਦੇ ਆ।
ਬਿਲਕੁਲ ਇਹੀ ਸਾਨੂੰ ਦੁੱਖ ਹੁੰਦਾ ਇਸ ਚੀਜ਼ ਦਾ ਕਿ ਹਿੰਦੂ ਸਮਾਜ ਦੇ ਲਈ ਅਸੀਂ ਖੜਨਾ ਚਾਹੁੰਦੇ ਹਾਂ, ਪਰ ਸਾਨੂੰ ਸਿਰਫ ਗਨਮੈਨ ਚਾਹੀਦਾ, ਗਨਮੈਨ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਮੈਂ ਕਹਿੰਦਾ ਗਨਮੈਨ ਮਿਲੇ ਜਿਹਨੂੰ ਥ੍ਰੈਟ ਹੈ, ਜਿਹਨੂੰ ਥ੍ਰੈਟ ਹੈ ਗਨਮੈਨ ਉਹਨੂੰ ਪ੍ਰੋਵਾਈਡ ਹੋਵੇ।
ਥ੍ਰੈਟ ਕੇ ਥ੍ਰੈਟ ਗੱਲ ਹੀ ਆ,
ਥ੍ਰੈਟ ਜੋ ਜੋ ਦੇਸ਼ ਏਕਤਾ ਅਖੰਡਤਾ ਦੀ ਜੋ ਗੱਲ ਕਰੇਗਾ ਉਹ ਤਾਂ ਆਲ ਓਵਰ ਇੰਡੀਆ ਦੇ ਵਿੱਚ ਹੋਵੇ, ਆਲ ਓਵਰ ਵਰਲਡ ਦੇ ਵਿੱਚ ਹੋਵੇ।
ਖੰਡਤਾ ਦੀ ਗੱਲ ਨਹੀਂ ਹੈ। ਜੀਭ ਜਿਹੜੀ ਆ ਨਾ, ਇਹ ਹੱਡੀਆਂ ਤੜਵਾਉਂਦੀ ਵੀ, ਇਹ ਕੰਮ ਵੀ ਕਰ।
ਨਹੀਂ ਨਹੀਂ ਨਹੀਂ, ਜੇ ਗੱਲ ਸੁਣੋ, ਤੁਸੀਂ ਤਾਂ ਗੱਲ ਕਰ ਰਹੇ ਹੋ ਹੋਰ ਪਾਸੇ ਦੀ। ਸੰਵਿਧਾਨ ਬਣਿਆ, ਜੇ ਮੇਰੇ ਇਸ਼ਟ ਦੇਵਤਾ ਨੂੰ, ਮੇਰੇ ਕੁੱਲ ਨੂੰ ਜਾਂ ਮੇਰੀ ਜਾਤ ਜਾਂ ਧਰਮ ਨੂੰ ਕੋਈ ਬੋਲੇਗਾ ਤਾਂ ਮੈਂ ਉਹਦੇ ਖਿਲਾਫ ਉਹਦੇ ਗੱਲ ਕਰ ਸਕਦਾ।
ਸੰਵਿਧਾਨ ਨੂੰ ਮੰਨਦੇ ਹੋ ਨਾ, ਸੰਵਿਧਾਨ ਨੂੰ ਮੰਨਦੇ ਹੋ ਨਾ, ਫਿਰ ਤੁਸੀਂ ਬੰਦੀ ਸਿੰਘਾਂ ਵੇਲੇ ਤੁਸੀਂ ਪੰਗੇ ਕਿਉਂ
ਸਾਡਾ ਰਾਈਟ, ਮੈਂ ਸਾਡਾ ਮੰਨਦੇ ਆ, ਸਾਡਾ ਰਾਈਟ ਵੀ ਹੈ।
ਕਿਹੜਾ ਬੰਦੀ ਸਿੰਘ?
ਬਣ
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿਹੜਾ ਬੰਦੀ ਸਿੰਘ,
ਕਿਹੜੇ ਬੰਦੀ ਸਿੰਘ ਦੀ ਗੱਲ ਕਰਦੇ ਹੋ?
ਜਿਹੜੇ ਤੁਸੀਂ ਦੱਸੋ, ਤੁਸੀਂ ਦੱਸੋ
ਕਿਹੜਾ ਬੰਦੀ ਸਿੰਘ?
ਮੈਂ ਪਹਿਲਾਂ ਤਾਂ ਜਵਾਬ ਦੋ ਨਾ, ਕਿਹੜਾ ਬੰਦੀ ਸਿੰਘ? ਤੁਸੀਂ ਤੁਸੀਂ ਗੱਲ, ਅਸੀਂ ਟੌਪਿਕ ਕਿਹੜਾ ਰੱਖਿਆ, ਤੁਸੀਂ ਬੰਦੀ ਸਿੰਘ ਵਿੱਚ ਵੜ।
ਤੁਸੀਂ ਦੱਸੋ ਜਿਹੜੇ ਮੈਂ ਕਹਿੰਦਾ।
ਪਹਿਲੀ ਗੱਲ ਤਾਂ ਬੰਦੀ ਸਿੰਘ ਹੈ ਹੀ ਨਹੀਂ।
ਅੱਛਾ,
ਅੱਤਵਾਦੀ ਨੇ, ਜਿਨ੍ਹਾਂ ਕੋਲ ਹੈਂਡ ਗ੍ਰਨੇਡ ਫੜੇ ਗਏ, ਜਿਨ੍ਹਾਂ ਕੋਲ ਬੰਬ ਫੜੇ ਗਏ, ਜਿਨ੍ਹਾਂ ਨਜਾਇਜ਼ ਮਾਸੂਮ ਲੋਕ ਮਾਰੇ, ਇਹ ਉਹ ਨੇ।
ਫੇਰ ਤੁਸੀਂ ਸੰਵਿਧਾਨ ਨੂੰ ਕਾਹਦਾ ਮੰਨਦੇ ਹੋ?
ਸੰਵਿਧਾਨ ਨੂੰ ਮੰਨਦੇ ਆ, ਸੰਵਿਧਾਨ ਦੇ ਅਨੁਸਾਰ ਸੰਵਿਧਾਨ ਦੇ ਅਨੁਸਾਰ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਇਹ ਤੁਹਾਨੂੰ ਯਾਦ ਹੋਣਾ ਚਾਹੀਦਾ।
ਫੇਰ ਜਦੋਂ ਉਹਨਾਂ ਨੂੰ ਸਜ਼ਾ ਦਿੱਤੀ ਹੋਈ ਸੰਵਿਧਾਨ ਦੇ ਅਨੁਸਾਰ, ਸੰਵਿਧਾਨ ਇੱਕ ਬੰਦੇ ਨੇ ਨਹੀਂ, ਬਾਕੀਆਂ ਨੂੰ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ,
ਸੰਵਿਧਾਨ ਦੇ ਅਨੁਸਾਰ ਉਹ ਸੰਵਿਧਾਨ ਦੇ ਅਨੁਸਾਰ ਉਹਨਾਂ ਨੂੰ ਫਾਂਸੀ ਸਜ਼ਾ ਹੋਈ ਸੀ।
ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ।
ਉਹ ਬਾਹਰ ਵੀ ਆਏ ਨੇ ਕਈ ਕਈ ਦੋ ਤਿੰਨ ਦੋ ਤਿੰਨ ਬਾਹਰ ਵੀ ਆਏ, ਪਿੱਛੇ ਬਥੇਰੀਆਂ ਖਬਰਾਂ ਲੱਗੀਆਂ ਨੇ ਜਿਹੜੇ ਉਸ ਕੇਸ ਦੇ ਨਾਲ ਰਿਲੇਟਡ ਸੀਗੇ, ਕਈ ਜਣੇ ਬਾਹਰ ਵੀ ਆਏ ਨੇ।
ਕਿਹੜੇ ਦਾ ਦੋ?
ਜਿਹੜੇ ਤੁਸੀਂ ਬੰਦੀ ਸਿੰਘ ਬੰਦੀ ਸਿੰਘ ਕਰਦੇ ਪਹਿਲੇ,
ਮੇਰੀ ਗੱਲ ਸੁਣੋ, ਹਰ ਇੱਕ ਦੇ ਆਪਣੇ ਹੁੰਦੇ ਆ। ਹੁਣ ਜਿਹੜੇ ਜਿਨ੍ਹਾਂ ਨੇ ਪੁਲਿਸ ਵਾਲਿਆਂ ਨੇ ਨਜਾਇਜ਼ ਮੁਕਾਬਲਿਆਂ ਦੇ ਵਿੱਚ ਬੰਦੇ ਮਾਰੇ ਸੀ, ਉਹ ਵੀ ਜੇਲ੍ਹ ਦੇ ਵਿੱਚ ਆ। ਤੁਹਾਡੀ ਸ਼ਿਵ ਸੈਨਾ ਪੰਜਾਬ 'ਚ ਤੁਸੀਂ ਉਹਨਾਂ ਲਈ ਚੰਡੀਗੜ੍ਹ ਵੀ ਗਏ ਸੀ ਜੀ, ਉਹ ਪੁਲਿਸ ਵਾਲਿਆਂ ਨੂੰ ਛੱਡੋ, ਉਸ ਲਈ ਨਹੀਂ ਪਤਾ ਮੈਂ ਨਜਾਇਜ਼ ਪੁੱਤ ਮਾਰੇ।
ਤਾਂ ਉਹਨਾਂ ਨੇ ਨਜਾਇਜ਼, ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਤੁਹਾਡਾ ਸਵਾਲ ਲੌਜੀਕਲੀ ਨਹੀਂ ਹੈਗਾ।
ਅੱਛਾ,
ਜਿਹੜੀ ਆਪਾਂ ਗੱਲ ਕਰ ਰਹੇ, ਆਪਾਂ ਗੱਲ ਕਿਸ ਮੈਟਰ ਤੇ ਕਰ ਰਹੇ ਹਾਂ, ਤੁਸੀਂ ਮੁੱਦਾ ਕਿਸ ਪਾਸੇ ਲੈ ਆਏ ਹੋ?
ਮੈਂ ਮੁੱਦਾ ਨਹੀਂ ਕਿਸੇ ਪਾਸੇ ਲੈ ਕੇ ਜਾ ਰਿਹਾ, ਮੈਂ ਸੰਵਿਧਾਨ ਦੀ ਗੱਲ ਤੁਹਾਡੇ ਵਿੱਚੋਂ ਮੂੰਹ ਚੋਂ ਨਿਕਲੀ ਆ।
ਬੰਦੀ ਸਿੰਘ ਦਾ ਸਾਡਾ
ਦੇਖੋ, ਸਾਡੀ ਸਾਡੀ ਮੈਂ ਗੱਲ ਕਰ ਦੇਣਾ, ਬੰਦੀ ਸਿੰਘ ਨੂੰ ਤਾਂ ਮੈਂ ਭਾਈ ਸਤੀਦਾਸ, ਭਾਈ ਮੱਤੀਦਾਸ, ਭਾਈ ਦਿਆਲਾ ਜੀ,
ਸੰਵਿਧਾਨ ਨੂੰ ਅਸੀਂ ਮੰਨਦੇ ਆ,
ਅੱਛਾ,
ਮੈਂ ਉਹਨਾਂ ਨੂੰ ਕਹੂੰਗਾ। ਮੈਂ ਇਹਨਾਂ ਨੂੰ ਨਹੀਂ ਕਹੂੰਗਾ ਜਿਹੜੇ ਹੈਂਡ ਲੱਗੇ ਲੋਕਾਂ ਨੂੰ ਬੱਸਾਂ ਦੇ ਘਰਾਂ ਚੋਂ ਕੱਢ ਕੱਢ ਕੇ ਜਿਨ੍ਹਾਂ ਨੇ ਮਾਰਿਆ, ਮੈਂ ਉਹਨਾਂ ਨੂੰ ਨਹੀਂ ਕਹੂੰਗਾ। ਮੈਂ ਜੇ ਸੱਚਾਈ ਹੈ, ਜਿਨ੍ਹਾਂ ਨੇ ਕੁਰਬਾਨੀ ਸਾਡੇ ਲਈ ਦਿੱਤੀ ਹੈ, ਸਾਡੇ ਧਰਮ ਲਈ ਦਿੱਤੀ ਹੈ।
ਫਿਰ ਸੁਧੀਰ ਸੂਰੀ ਸੁਧੀਰ ਸੂਰੀ ਵੇਲੇ ਤੁਸੀਂ ਜਿੰਦਾ ਸ਼ਹੀਦਾਂ ਕਿੱਦਾਂ ਕਹਿਣ ਲੱਗੇ?
ਦੇਖੋ, ਜਿੰਦਾ ਸ਼ਹੀਦ ਜਿਨ੍ਹਾਂ ਨੇ ਕਿਹਾ ਸੋ ਕਿਹਾ। ਸੁਧੀਰ ਕੁਮਾਰ ਸੂਰੀ, ਜੇ ਆਪਾਂ ਭਿੰਡਰਾਂ ਦੀ ਗੱਲ ਕਰੀਏ ਜਾਂ ਅੰਮ੍ਰਿਤਪਾਲ ਦੀ ਗੱਲ ਕਰੀਏ, ਤੇ ਅੰਮ੍ਰਿਤਪਾਲ ਨੇ ਆ ਕੇ ਵੀ ਮਾਹੌਲ ਪੂਰਾ ਖਰਾਬ ਕਰਤਾ ਸੀਗਾ, ਜੋ ਸੱਚਾਈ ਹੈ।
ਹੁਣ ਸੰਵਿਧਾਨਿਕ ਤੌਰ ਦੇ ਉੱਤੇ ਉਹਨੂੰ ਇੰਨੀ ਵੋਟ ਪਈ ਆ, ਸੰਵਿਧਾਨਿਕ ਤੌਰ ਦੇ ਉੱਤੇ ਜਿਹਨੂੰ ਇੰਨੀ ਵੋਟ, ਐਨ ਐਸ ਏ ਹਟ ਜਾਂਦਾ, ਫਿਰ ਇਸ ਟਾਈਮ ਉਹ
ਐਨ
ਕਿਉਂ ਐਨਐਸਏ ਹਟਦਾ?
ਜੇਲ੍ਹ 'ਚ ਕਿਉਂ?
ਕਿਉਂ ਐਨਐਸਏ ਹਟਦਾ?
ਐਨ ਐਸ ਏ ਵੱਧ ਗਈ ਹੁਣ।
ਕਿਉਂ ਕੀ ਕੀਤਾ ਐਨ ਐਸ ਏ ਲੱਗਾ ਕਿਸ ਕਾਰਨ, ਉਹ ਵੀ ਦੱਸੋ
ਪਹਿਲਾਂ ਮੈਨੂੰ ਜਵਾਬ ਦਿਓ ਨਾ, ਐਨਐਸਏ ਕਿਉਂ ਹਟਦਾ? ਪਹਿਲਾਂ ਮੈਨੂੰ ਜਵਾਬ ਦਿਓ। ਦੱਸਦੇ ਆ ਨਾ, ਜੋ ਪੰਜਾਬ ਦਾ ਉਹਨੇ ਬੇੜਾ ਗਰਕ ਕੀਤਾ, ਪੰਜਾਬ ਦਾ ਬੇੜਾ ਗਰਕ ਕੀਤਾ।
ਕੀ ਕੀਤਾ, ਕੀ ਕੀਤਾ?
ਮੇਰੀ ਗੱਲ ਸੁਣੋ ਸਾਰੇ, ਤੁਸੀਂ ਵੀ ਮੰਨਦੇ ਹੋ, ਮੈਂ ਵੀ ਮੰਨਦਾ ਵਾਂ, ਠੀਕ ਆ?
ਹਾਂ
ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੱਥਾ ਟੇਕਦੇ ਅੱਗੇ ਜਾ ਕੇ, ਆਪਾਂ ਨੂੰ ਕੋਈ ਅਧਿਕਾਰ ਨਹੀਂ, ਨਾ ਤੁਹਾਡੇ ਕੋਲ ਅਧਿਕਾਰ, ਨਾ ਮੇਰੇ ਕੋਲ ਅਧਿਕਾਰ, ਨਾ ਕਿਸੇ ਹੋਰ ਕੋਲ ਅਧਿਕਾਰ ਕਿ ਆਪਾਂ ਉਹਨੂੰ
ਹਾਂ,
ਅਸੀਂ ਅਸੀਂ ਰਮਾਇਣ ਦੀ ਪਾਲਕੀ ਅਸੀਂ ਰਮਾਇਣ ਦੀ ਪਾਲਕੀ ਲੈ ਕੇ ਕੋਈ ਇਹੋ ਜਿਹੀ ਹਰਕਤ ਨਹੀਂ ਕਰਾਂਗੇ, ਇਹ ਸਾਡਾ ਧਰਮ ਕਹਿੰਦਾ ਹੈ।
ਸਿਰ ਦੇ ਉੱਤੇ ਲਿਜਾ ਕੇ ਉੱਥੇ ਲੈ ਕੇ ਜਾਈਏ।
ਪਰ ਉਹ
ਪੁਲਿਸ ਵਾਲਿਆਂ ਨੇ
ਤੁਹਾਡੇ ਤੁਹਾਡੇ ਤੁਹਾਡੇ
ਵੀ ਗੁਰੂ ਗ੍ਰੰਥ ਸਾਹਿਬ ਦੀ,
ਪੁਲਿਸ ਵਾਲਿਆਂ ਨੇ ਆਪਣੇ
ਮੂੰਹ ਦੇ
ਗੁਰੂ ਗ੍ਰੰਥ ਸਾਹਿਬ
ਡਾਂਗਾ ਖਾਧੀਆਂ।
ਤੁਹਾਡੇ ਮੂੰਹ ਤੁਹਾਡੇ ਮੂੰਹ ਦੇ ਵਿੱਚ ਕੀ ਉਸ ਲਈ ਸ਼ੱਕਰ ਪਈ ਹੁੰਦੀ ਆ ਜਦੋਂ ਕੋਰਟ ਦੇ ਵਿੱਚ ਕਹਿੰਦੇ ਆ ਗੀਤਾ ਉੱਤੇ ਹੱਥ ਰੱਖ ਕੇ ਜੋ ਮੈਂ ਕਹੂੰਗਾ ਸੱਚ ਕਹੂੰਗਾ?
ਗੁਰੂ ਗ੍ਰੰਥ ਸਾਹਿਬ
ਤੁਹਾਨੂੰ ਵੀ ਪਤਾ ਹੁੰਦਾ ਬੰਦੇ ਝੂਠੀਆਂ ਤੋਂ ਗਾਉਂਦੇ ਆ। ਅੱਜ ਤੱਕ ਤੁਸੀਂ ਕਿਸੇ ਨੇ ਪ੍ਰੋਪਰ ਗੰਡਾ ਚੱਕਿਆ ਵੀ ਸਾਡੇ ਧਾਰਮਿਕ ਗ੍ਰੰਥ ਨੂੰ ਉੱਥੋਂ ਦੀ ਪਰੇ ਕਰੋ, ਕਿਹਦੀਆਂ ਝੂਠੀਆਂ ਸੌਹਾਂ ਖਾਂਦੇ ਆ? ਕਦੀ ਮੁੱਦਾ ਚੱਕਿਆ ਤੁਸੀਂ?
ਮੁੱਦਾ ਦੇਖੋ, ਹੁਣ ਜੋ ਚੱਲਦਾ ਪਿਆ ਸਿਸਟਮ ਹੈ, ਗੀਤਾ ਉੱਥੋਂ ਚੱਕੀ ਗਈ ਹੋਈ ਹੈ।
ਹਾਂ,
ਤੁਹਾਨੂੰ ਲੱਗਦਾ ਹੈ ਕਿ ਇਸ ਟਾਈਮ ਆ ਰਿਹਾ? ਹੁਣ ਕੁਛ ਨਹੀਂ ਆ ਰਿਹਾ। ਦਿਖਾਓ, ਤੁਸੀਂ ਦਿਖਾਓ ਨਾ, ਹੁਣ ਹੈ ਨਹੀਂ।
ਅਜੇ ਵੀ ਜਦੋਂ ਬੰਦੇ ਨੂੰ ਗਵਾਹੀ ਲੈਂਦੇ ਆ ਉਹ।
ਤੁਹਾਨੂੰ ਲੱਗਦਾ ਨਹੀਂ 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 ਨਹੀਂ, ਤੁਹਾਨੂੰ ਲੱਗ ਰਿਹਾ ਤੁਹਾਨੂੰ ਲੱਗ ਰਿਹਾ ਇਹ ਫਿਲਮੀ ਸਟਾਈਲ ਦਾ ਸਿਸਟਮ ਹੈ, ਖਤਮ ਹੋ ਚੁੱਕਾ ਆ।
ਹਾਂ,
ਉੱਨੀ ਸੌ ਅਠਾਨਵੇਂ ਚ ਲਾਈਨ ਆਫ ਕੰਟਰੋਲ ਦੀ ਲੜਾਈ ਤੋਂ ਬਾਅਦ ਖਤਮ ਹੋ ਚੁੱਕਾ ਆ।
ਅੱਜ ਵੀ ਜਦੋਂ ਮੈਂ ਵੀ, ਮੇਰੇ ਤੇ ਵੀ ਪਰਚੇ ਪਏ ਆ, ਜਦੋਂ ਬਿਆਨ ਲੈਂਦੇ ਉਸ ਵੇਲੇ ਕਹਿੰਦੇ ਆ ਕਿ
ਨਹੀਂ, ਬਿਲਕੁਲ ਨਹੀਂ ਹੈ। ਜੇ ਇਦਾਂ ਇਦਾਂ ਦੇ ਬਿਆਨ ਜੇ ਹੋਣ ਲੱਗ ਜਾਣ ਤਾਂ ਫਿਰ ਤਾਂ ਮੇਰੇ ਵਰਗਾ ਵੀ ਛੇ ਮਹੀਨੇ ਕੱਟ ਕੇ ਮੈਂ ਵੀ ਕਹਿ ਦੇਵਾਂ ਕਿ ਮੇਰਾ ਕਸੂਰ ਨਹੀਂ ਹੈ। ਮੈਂ ਕਸੂਰ ਮੰਨਿਆ, ਕਸੂਰ ਮੰਨ ਕੇ ਮੈਂ ਬਰੀ ਵੀ ਹੋ ਕੇ ਕੇਸ 'ਚ ਬਾਹਰ ਆਇਆ।
ਅੱਜ ਮੈਂ ਕਹਿੰਦਾ ਠੀਕ ਆ, ਤੁਸੀਂ ਰਾਜੀਵ ਟੰਡਨ ਨਾਲ ਰਹੇ ਹੋ, ਅੱਜ ਰਾਜੀਵ ਟੰਡਨ ਤੁਹਾਡੇ ਤੇ ਐਲੀਗੇਸ਼ਨ ਲਾਉਂਦਾ, ਤੁਸੀਂ ਉੱਤੇ ਲਾਉਂਦੇ ਹੋ, ਪਰ ਇਹਦੇ ਵਿੱਚ ਤੁਹਾਨੂੰ ਤੁਸੀਂ ਕਦੀ ਇਹ ਨਹੀਂ ਦੇਖਿਆ ਵੀ ਬਦਨਾਮ ਕੌਣ ਹੁੰਦਾ? ਹਿੰਦੂ ਕੌਮ ਹੋ ਰਹੀ ਆ। ਤੁਸੀਂ ਤਾਂ ਆਪਣੀਆਂ ਰਾਏ, ਚਾਹੇ ਤੁਸੀਂ ਤੁਸੀਂ ਰਾਜਨੀਤੀ ਗੱਲ ਨਹੀਂ ਕਰਦੇ ਗਨਮੈਨ ਦੀ, ਪਰ ਉਧਰ ਗਨਮੈਨਾਂ ਦੀ ਗੱਲ ਆ, ਪਰ ਜੇ ਤੁਸੀਂ ਕਹਿੰਦੇ, ਤੁਹਾਡੇ ਕਹਿਣ ਮੁਤਾਬਕ ਉਹ ਗਨਮੈਨ ਦੀ ਰਾਜਨੀਤੀ ਕਰਦੇ ਆ, ਪਰ ਇਹ 'ਚ ਬਦਨਾਮ ਕੌਣ ਹੋ ਰਿਹਾ?
ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ, ਜਦੋਂ ਤਾਂ ਪੂਰੇ ਪੰਜਾਬ ਲੈਵਲ ਤੋਂ, ਲੁਧਿਆਣਾ ਲੈਵਲ ਤੋਂ ਜਦੋਂ ਗਨਮੈਨ ਵਾਪਸ ਹੋ ਜਾਂਦੇ ਨੇ, ਫਿਰ ਇਹਨਾਂ ਨੂੰ ਮੁੱਦੇ ਯਾਦ ਆ ਜਾਂਦੇ ਨੇ।
ਹਾਂ, ਠੀਕ ਹੈ।
ਮੈਂ ਤੁਹਾਨੂੰ ਕਹਿ ਰਿਹਾ ਸੀ ਮੁੱਦੇ ਮੁੱਦੇ ਯਾਦ ਆਣੇ ਕਿ ਮੁੱਦਾ ਕੋਈ ਚੱਕਣਾ, ਮੁੱਦਾ ਚੱਕ ਕੇ ਦਿਖਾਣਾ ਪ੍ਰਸ਼ਾਸਨ ਦੇ ਨਿਗਾਹ ਦੇ ਵਿੱਚ ਕਿ ਅਸੀਂ ਇਕੱਠ ਦਿਖਾਣਾ, ਹਜੂਮ ਦਿਖਾਣਾ, ਮਤਲਬ ਇੱਕ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਨੀ ਅਫਸਰਾਂ ਦੇ ਉੱਪਰ। ਕਿਉਂ ਪਾਣੀ, ਕਿਉਂ, ਕਾਹਦੇ ਵਾਸਤੇ ਪਾਣਾ? ਆਪਾਂ ਕੀ ਦਿਖਾ ਰਹੇ ਹਾਂ? ਗਨਮੈਨ ਲੈਣ ਵਾਸਤੇ ਆਪਾਂ ਇੰਨੇ ਥੱਲੇ ਡਿੱਗ ਜਾਂਗੇ। ਪੰਜਾਬ ਦਾ ਕਿਉਂ ਕਿਹਾ ਜਾਂਦਾ ਕਿ ਪੰਜਾਬ ਦਾ ਮਾਹੌਲ ਕੌਣ ਖਰਾਬ ਕਰ ਰਿਹਾ? ਇਹਨਾਂ ਦੀ ਪਾਰਟੀ ਦੇ ਮੁੱਖ ਬੰਦੇ ਜਿਹੜੇ ਖੱਬੇ ਸੱਜੇ ਨੇ, ਸਾਨੂੰ ਖੁਦ ਫੋਨ ਕਰ ਕਰਕੇ ਇਹਨੂੰ ਰਾਸ਼ਟਰੀ ਟੋਟ ਨਾਲ ਸੰਬੋਧਨ ਕਰਦੇ ਨੇ।
ਅੱਛਾ ਜੀ,
ਐਡਾ ਵੱਡਾ ਸ਼ਬਦ ਇਹਨਾਂ ਦੀ ਪਾਰਟੀ ਦੇ ਬੰਦੇ ਕਹਿੰਦੇ ਨੇ ਸਾਨੂੰ ਕਿ ਇਹ ਤਾਂ ਇਦਾਂ ਦਾ ਰਾਸ਼ਟਰੀ ਟੋਟ, ਮਤਲਬ ਮੁਖਬਰ ਕਿਉਂ ਕਿਹਾ ਜਾਂਦਾ ਹੈ ਇਹਨੂੰ?
ਕੀ ਰਾਸ਼ਟਰੀ ਟੋਟ ਕੌਣ ਹੈ?
ਰਾਜੀਵ ਟੰਡਨ ਨੂੰ ਕੌਣ ਕਹਿੰਦਾ?
ਅੱਛਾ ਜੀ,
ਇਹਨਾਂ ਦੀ ਪਾਰਟੀ ਦੇ ਖਾਸ ਬੰਦੇ ਜਿਹੜੇ ਨਾਲ ਫਿਰਦੇ ਨੇ। ਮੈਂ ਤਾਂ ਇਹ ਹੈਰਾਨ ਆ ਜਿਹੜੇ ਆਪਣੀ ਪਾਰਟੀ ਦੇ ਸਗੇ ਨਹੀਂ, ਤੁਸੀਂ ਮਾੜਾ ਮੋਟਾ ਤੁਸੀਂ ਉਸੇ ਟੰਡਨ ਦੇ ਤਾਂ ਸਗੇ ਹੋ ਜਾਓ। ਸਾਨੂੰ ਤਾਂ ਦੁੱਖ ਇਸ ਚੀਜ਼ ਦਾ ਹੈ ਕਿ ਤੁਸੀਂ ਆਪਣੇ ਬੰਦੇ ਸਗੇ ਨਹੀਂ ਹੋ।
ਚਲੋ ਸਾਰੀਆਂ ਗੱਲਾਂ ਨੂੰ ਛੱਡੋ, ਬੰਦੀ ਸਿੰਘ ਵੀ ਛੱਡੋ, ਸਾਰਾ ਛੱਡੋ, ਨਸ਼ਾ ਵੀ ਛੱਡੋ। ਤੁਹਾਡੀ ਪਾਰਟੀ ਕੋਲ ਐਟਮ ਕਿਹੜਾ ਮੁੱਦਾ ਜਿਹੜਾ ਐਟਮ ਚਰਚਾ ਦਾ ਵਿਸ਼ੇ ਹੈਗਾ ਪੰਜਾਬ ਦੇ, ਕਿ ਹਿਮਾਚਲ ਦੇ ਵਿੱਚ ਜਾ ਕੇ ਸਾਡੇ ਪੰਜਾਬੀਆਂ ਦੇ ਨਾਲ ਦੁਰਵਰਤਾ ਹੋ ਰਹੀ ਆ?
ਉਹ ਤਾਂ ਤੁਸੀਂ ਛੱਡੋ, ਉਸ ਤੋਂ ਪਹਿਲਾਂ ਵੀ ਇੱਕ ਮੁੱਦਾ ਜਿਹੜਾ ਪੇਪਰ ਲੀਕ ਹੋਇਆ, ਪੇਪਰ ਲੀਕ ਹੋਇਆ ਜਿਹੜਾ ਸਾਰੇ ਜਿਹੜੇ ਪੜ੍ਹ ਪੜ੍ਹ ਕੇ ਜਿਹੜੇ ਲੱਗਣੇ, ਜਿਹੜੇ ਡਾਕਟਰ ਲੱਗਣੇ ਸੀਗੇ, ਉਹਦਾ ਪੇਪਰ ਲੀਕ ਕਰਤਾ।
ਕਿਹੜਾ? ਹਾਂਜੀ,
ਜਿਹੜਾ ਕੱਲ੍ਹ ਆਮ ਆਦਮੀ ਪਾਰਟੀ ਨੇ ਵੀ ਉੱਥੇ ਰੋਸ ਜਤਾਇਆ ਵਾ ਚੰਡੀਗੜ੍ਹ ਜਾ ਕੇ।
ਤੁਸੀਂ ਚੱਕਿਆ
ਮੈਂ ਤੁਹਾਨੂੰ ਕੀ ਕਰ, ਪਹਿਲਾਂ ਪਾਰਟੀਆਂ ਦਾ ਜਿਹੜਾ ਪਾਰਟੀਆਂ ਨੇ ਸ਼ੁਰੂ ਕੀਤਾ ਉਹਦਾ ਕਰ ਲਵੇ, ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਸੁਣ ਤਾਂ ਲਓ, ਜਿਨ੍ਹਾਂ ਨੇ
ਸਮਾਜ ਸੇਵਾ ਤੁਸੀਂ ਨਿਭਾ ਰਹੇ ਨਾ।
ਸਮਾਜ ਸੇਵਾ ਦੀ ਗੱਲ ਸੁਣ ਲਓ ਨਾ, ਅਸੀਂ ਮੁੱਦੇ ਚੱਕੇ ਹੋਏ ਆ, ਸ਼ਿਵ ਸੈਨਾ ਸਮਾਜਵਾਦੀ ਵੱਲੋਂ ਮੁੱਦੇ ਚੱਕੇ, ਅਸੀਂ ਮੈਮੋਰੈਂਡਮ ਡੀਸੀ ਸਾਹਿਬ ਨੂੰ ਵੀ ਦੇ ਕੇ ਆਏ, ਏਡੀਸੀ ਸਾਹਿਬ ਨੂੰ ਵੀ ਦੇ ਕੇ ਆਏ ਆ।
ਹੁਣ ਗੁਰਜੀਤ ਰਾਣਾ ਕਿਹੜੀ ਝੋਲੀ 'ਚ ਪਾਈਏ?
ਪਹਿਲਾਂ ਸੁਣ ਤਾਂ ਲਓ, ਤੁਸੀਂ ਸਮਾਜਿਕ ਦੀ ਗੱਲ ਕਰਦੇ ਹੋ ਨਾ, ਸਮਾਜਵਾਦੀ ਸਮਾਜ ਦੇ ਕੰਮ ਕਰਦੀ ਆ, ਸਨਾਤਨ ਧਰਮ ਤੋਂ ਵੱਖਰੇ ਹੋ ਕੇ ਵੀ ਕੰਮ ਕਰ ਰਹੀ ਆ। ਟਰਾਂਸਪੋਰਟ ਦੇ ਮੁੱਦਿਆਂ ਤੋਂ ਲੈ ਕੇ ਜੋ ਇੱਥੇ ਇਲੀਗਲ ਤਰੀਕੇ ਨਾਲ ਬੱਸਾਂ ਚੱਲਦੀਆਂ ਪਈਆਂ ਨੇ, ਹਰ ਪਾਸੇ ਚੱਲਦੀਆਂ ਪਈਆਂ ਨੇ, ਅਸੀਂ ਮੁੱਦੇ ਚੱਕ ਰਹੇ ਹਾਂ, ਸਰੇਆਮ ਚੱਕ ਰਹੇ ਹਾਂ। ਸਾਨੂੰ ਇੱਥੋਂ ਦੀ ਕਰਿੰਦਿਆਂ ਤੱਕ ਵੀ ਧਮਕੀ ਆਈ ਹੈ।
ਤੁਹਾਡਾ ਬੱਸਾਂ ਵਾਲਿਆਂ ਦੇ ਵਿੱਚ ਵੀ ਤੁਹਾਡਾ ਨਾਮ ਦੀ ਕਈ ਵਾਰ ਸਾਡੇ ਕੋਲ, ਚਾਹੇ ਕੋਈ ਤੁਹਾਡਾ ਗਰੁੱਪ ਉਹਨਾਂ 'ਚੋਂ ਆਇਆ ਵੀ ਬੱਸਾਂ ਵਾਲਿਆਂ ਕੋਲ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਇਹ ਟਰਾਂਸਪੋਰਟਰਾਂ ਨੂੰ ਹੁਣ ਤੰਗ ਕਰਦੇ ਵੀ ਯੂਪੀ ਬਿਹਾਰ ਵਾਲੇ ਜਿਹੜੇ ਪ੍ਰਵਾਸੀ ਲੋਕ ਆਪਣੇ ਪਿੰਡਾਂ ਨੂੰ ਜਾਂਦੇ ਆ, ਉਹੀ ਉਹਨਾਂ ਦੀ ਬੱਸਾਂ ਜਿਹੜੇ ਲਵਾਉਂਦੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ।
ਮੈਂ ਕਹਿੰਦਾ ਜੀ ਮੈਂ ਤੰਗ ਕਰਦਾ, ਮੈਂ ਪੈਸੇ ਲੈ ਰਿਹਾ, ਠੀਕ ਹੈ ਜੀ, ਪੁਸ਼ਟੀ ਕਰੋ ਇਸ ਚੀਜ਼ ਦੀ, ਕਿਉਂਕਿ ਮੈਂ ਅਸੀਂ ਜੇ ਕੰਮ ਕਰ ਰਹੇ ਸਮਾਜਵਾਦੀ ਵੱਲੋਂ, ਸਾਨੂੰ ਰੋਕਣ ਵਾਲਾ ਕੌਣ? ਸਾਡੇ ਫੋਨ 'ਚ ਇੰਨੀਆਂ ਰਿਕਾਰਡਿੰਗ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਰਿਕਾਰਡਿੰਗ ਵੀ ਸਾਹਮਣੇ ਪੇਸ਼ ਕਰਾਂਗੇ। ਸ਼ਿਵ ਸੈਨਾ ਵਾਲਿਆਂ ਦਾ ਕਈਆਂ ਦੇ ਫੋਨ ਆਏ ਕਿ ਤੂੰ ਵਿੱਚੋਂ ਹਟ ਜਾ, ਕਿਉਂ ਤੁਹਾਨੂੰ ਪੈਸੇ ਆਉਂਦੇ ਨੇ? ਅਸੀਂ ਕੰਮ ਕਰ ਰਹੇ ਜ਼ਮੀਨੀ ਸਤਰ ਤੋਂ, ਜੇ ਅਸੀਂ ਕੋਈ ਪੈਸੇ ਡਿਮਾਂਡ ਕਰਨੀ ਹੁੰਦੀ ਤਾਂ ਅਸੀਂ ਮੈਮੋਰੈਂਡਮ ਦੇਣ ਨਾ ਜਾਂਦੇ।
ਪਰ ਬੱਸਾਂ ਵਾਲਿਆਂ ਦਾ ਮੁੱਦਾ ਤਾਂ ਇੱਕ ਬਹੁਤ ਥਰਡ, ਮੈਂ ਕਹਿੰਦਾ ਸੀ
ਕਿਉਂ ਥਰਡ ਹੈ?
ਕਿਸ
ਪਹਿਲਾਂ ਮੈਨੂੰ ਕਹਿੰਦਾ
ਸੀ ਗ੍ਰੇਡ ਸੀ
ਚੀਜ਼ ਦੀ ਦੱਸੋ, ਕਿਸ ਚੀਜ਼ ਦੀ?
ਥਰਡ ਕਿਸ ਚੀਜ਼ ਵੱਲੋਂ ਹੈ?
ਕਿੰਨਾ ਕਰੋੜ? ਇੱਕ ਮਿੰਟ, ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਈਆ ਕਰਜ਼ਾ ਸਾਡੇ ਪੰਜਾਬ ਦੇ ਉੱਪਰ ਚੜਿਆ ਚੜਾਇਆ ਹੋਇਆ, ਸਵਾ ਸਵਾ ਲੱਖ ਰੁਪਏ ਇਕੱਲੇ ਇਕੱਲੇ ਬੰਦੇ ਉੱਪਰ ਕਰਜ਼ਾ ਚੜਾਇਆ।
ਇੱਕ ਮੇਰੀ ਗੱਲ ਸੁਣੋ,
ਚੜਾਉਣ ਵਾਲਾ ਕੌਣ? ਇਹ ਛੋਟੀਆਂ ਛੋਟੀਆਂ ਬੱਸਾਂ, ਸੌ ਪਲੱਸ ਬੱਸਾਂ ਚੱਲਦੀਆਂ ਪਈਆਂ ਨੇ, ਰੋਜ਼ ਦਾ ਇੱਕ ਤੋਂ ਲੈ ਕੇ ਡੇਢ ਕਰੋੜ ਦਾ ਟਰਨਓਵਰ ਘੁੰਮਦਾ ਪਿਆ।
ਭਗਵੰਤ ਬੱਸਾਂ ਤੋਂ ਬਾਅਦ ਜਿਹੜੇ ਭਗਵੰਤ ਮਾਨ ਦਾ ਬੋਰਡ ਲੱਗਦਾ ਇੱਕ ਲੀ ਬੇਰੀ ਦਾ, ਜਿਹਦਾ ਲੱਖ ਲੱਖ ਰੁਪਇਆ ਮਹੀਨਾ ਦਾ, ਪੰਦਰਾਂ ਦਿਨ ਦਾ ਕਿਰਾਇਆ, ਕਦੀ ਉਹ ਮੁੱਦੇ ਚੱਕੇ?
ਕੌਣ ਘੁਮਾ ਰਿਹਾ ਇਲੀਗਲ ਤਰੀਕੇ ਦੇ ਨਾਲ?
ਉਹ ਪਹਿਲਾਂ ਮੇਰੀ ਗੱਲ ਸੁਣੋ,
ਪਹਿਲਾਂ ਤੁਸੀਂ ਪਹਿਲਾਂ ਪਹਿਲਾਂ ਮੈਂ ਤੈਨੂੰ ਕੀ ਕਹਿ ਰਿਹਾ, ਪਹਿਲਾਂ ਤੁਸੀਂ ਗੱਲ ਨੂੰ ਸੁਣੋ।
ਤੁਸੀਂ ਤੁਸੀਂ ਨਾ ਤੁਸੀਂ ਮੇਰੀ ਗੱਲ ਸੁਣੋ, ਐਦਾਂ ਨਹੀਂ ਹੁੰਦਾ।
ਉਹ ਕਰਜ਼ੇ ਉਹ ਕਰਜ਼ਾ ਨਹੀਂ ਦਿਖਦਾ।
ਤੁਸੀਂ ਤੁਹਾਡੀ ਗੱਲ ਸਹੀ ਹੈ, ਕੋਈ ਮੈਨੂੰ ਕੋਈ ਅਥਾਰਟੀ ਤਾਂ ਨਹੀਂ ਲੱਗੀ ਨਹੀਂ। ਮੈਂ ਇੱਕ ਗਰੀਬ ਘਰ ਚੋਂ ਹਾਂ, ਫਾਈਨੈਂਸ਼ਲੀ ਸਟਰੋਂਗ ਨਹੀਂ ਹੈ, ਜਿੰਨੇ ਜੋਗਾ ਹੈਗਾ ਉਨੇ ਜੋਗਾ ਹੈਗਾ।
ਅੱਛਾ,
ਜੋ ਮੈਂ ਕੰਮ ਕਰਨਾ, ਇਹ ਮਤਲਬ ਨਹੀਂ ਹੁੰਦਾ ਕਿ ਮੈਨੂੰ ਕੋਈ ਨਾ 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 ਨਾ, ਸੱਚਾਈ ਹੈ।
ਨਹੀਂ ਫੇਰ ਤਾਂ ਉਹੀ ਗੱਲ ਆ ਗਈ ਵੀ ਸਾਰੀ ਗਾਜ ਗਰੀਬ ਤੇ ਡਿੱਗਦੀ ਹੈ।
ਜੇ ਕੰਮ ਕਰਨੇ ਆ, ਜੋ ਮੈਂ ਕਰ ਸਕਦਾ ਮੈਂ ਕਰ ਸਕਦਾ, ਜੋ ਮੇਰਾ ਦਿਲ ਕਰੇਗਾ, ਮੈਂ ਲੋਕਤੰਤਰ ਹੈ, ਮੈਂ ਜਿਹੜੀ ਵਾਰ ਮੇਰਾ ਦਿਲ ਕਰਦਾ ਮੈਂ ਚੱਕ ਸਕਦਾ। ਇਹ ਨਹੀਂ ਕਿ ਤੁਸੀਂ ਮੈਨੂੰ ਕੋਈ ਕੰਮ ਕਹਿਤਾ ਮੈਂ ਕਰ ਲਿਆ।
ਕਿਪਸ ਮਾਰਕੀਟ ਦੇ ਵਿੱਚ ਪਾਰਕਿੰਗ ਨੂੰ ਲੋਕੀ ਪਰੇਸ਼ਾਨ ਆ, ਲੋਕਾਂ ਦਾ ਕੰਮ ਬੰਦ ਹੋ ਰਿਹਾ ਹੈ ਕਿ ਸਮਾਜਿਕ ਮੁੱਦਾ ਆ। ਉੱਥੇ ਜਿਹੜਾ ਠੇਕੇਦਾਰ ਆ, ਉਹ ਜਿਹੜੀ ਰੋਡ ਸਾਈਡ ਤੇ ਗੱਡੀ ਲੱਗਦੀ ਉਹ ਤੋਂ ਪੈਸੇ ਨਹੀਂ ਲੈ ਸਕਦਾ, ਸਮਾਜਿਕ ਮੁੱਦਾ ਚੱਕੋ।
ਤੇ ਪਹਿਲੀ ਗੱਲ ਤਾਂ ਇਹ ਕਾਰਪੋਰੇਸ਼ਨ ਦੇ ਉੱਤੇ ਆਉਂਦੀ ਹੈ, ਕਿਉਂ ਠੇਕਾ ਦਿੰਦੇ ਨੇ? ਠੇਕਾ ਕਾਹਦੇ ਵਾਸਤੇ ਦਿੰਦੇ ਨੇ? ਜੇ ਜਨਤਾ ਦੀ ਜਗ੍ਹਾ ਵਾ, ਉੱਥੇ ਲੋਕਾਂ ਨੇ ਦੁਕਾਨਾਂ ਪੈਸੇ ਖਰੀਦ ਕੇ ਦਿੱਤੀਆਂ ਹੋਈਆਂ।
ਜਿਹੜਾ ਬੱਸ ਦੇ ਵਿੱਚ ਜਾਂਦਾ, ਤੁਹਾਨੂੰ ਪੁੱਛ ਕੇ ਜਿਹੜੇ ਕਿਹੜੀ ਬੱਸ 'ਚ ਚੜ੍ਹਨਾ, ਉਹਦਾ ਉਹ ਬੱਸ ਦਾ ਕਿਰਾਇਆ ਦੇ ਰਿਹਾ ਨਹੀਂ ਦੇ ਰਿਹਾ, ਆਪਣੀ ਮਰਜ਼ੀ ਨਾਲ ਦੇ ਰਿਹਾ ਵੱਧ ਘੱਟ।
ਪਹਿਲਾਂ ਮੇਰੀ ਸੁਣੋ ਗੱਲ, ਲੁਧਿਆਣਾ ਨਾ ਸੱਤਰ ਪਰਸੈਂਟ ਯੂਪੀ ਬਿਹਾਰ ਵਾਲਿਆਂ ਦੇ ਸਿਰ ਤੇ ਚੱਲਦਾ, ਫੈਕਟਰੀਆਂ ਦੇ ਵਿੱਚ ਕੰਮ ਉਹ ਚੱਲਦੇ ਨੇ, ਉਹਨਾਂ ਦੇ ਹੱਕਾਂ ਦੇ ਲਈ ਆਵਾਜ਼ ਕੌਣ ਚੱਕਦਾ ਪਿਆ? ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ। ਕੋਈ ਆ ਕੇ ਕਹਿੰਦਾ ਵਾ, ਕੋਈ ਕਾਂਗਰਸੀ ਲੀਡਰ, ਇੱਕ ਇੱਕ ਕਾਂਗਰਸੀ ਲੀਡਰ ਕਹਿੰਦਾ ਵਾ ਕਿ ਇਹਨਾਂ ਨੂੰ ਭਜਾਓ, ਦੂਜਾ ਕਾਂਗਰਸੀ ਲੀਡਰ ਕਹਿੰਦਾ ਕਿ ਮੇਰੇ ਭਰਾ ਨੇ।
ਅਸੀਂ ਕਹਿੰਦੇ ਪਏ ਹਾਂ ਕਿ ਪੰਜਾਬ ਦੇ ਵਿੱਚ ਇਲੀਗਲ ਤਰੀਕੇ ਦੀ ਬੱਸਾਂ ਨਾ ਚੱਲਣ।
ਅੱਛਾ,
ਠੀਕ ਹੈ ਨਾ? ਜਦ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਜਦ ਵੋਟਾਂ ਇਕੱਠੀਆਂ ਕਰਨੀਆਂ ਉਦੋਂ ਭਰਾ ਨੇ, ਬਾਕੀ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਭਜਾਓ।
ਚਲੋ ਚਲੋ ਇੱਕ ਗੱਲ ਦੱਸੋ ਤੁਸੀਂ, ਮੈਂ ਪ੍ਰਵਾਸੀ ਮਜ਼ਦੂਰਾਂ ਦਾ ਸਾਡੇ ਦੇਸ਼ ਦਾ ਅੰਗ ਨੇ, ਠੀਕ ਹੈ?
ਬਿਲਕੁਲ।
ਇੱਦਾਂ ਕਰੋ, ਤੁਹਾਨੂੰ ਮੈਂ ਇੱਦਾਂ ਦੀ ਜਗ੍ਹਾ 'ਤੇ ਲੈ ਕੇ ਜਾਂਦਾ ਜਿੱਥੋਂ ਜਾਣਾ ਦੁਰਭਰ ਹੋ ਜਾਂਦਾ। ਜੇ ਉਹਨਾਂ ਨੂੰ ਵੈਂਡਰ ਜ਼ੋਨ ਖੋਲ੍ਹ ਕੇ ਦਿੱਤੇ ਆ, ਜਦੋਂ ਵੈਂਡਰ ਜ਼ੋਨ ਦੇ ਵਿੱਚ ਉਹਨਾਂ ਨੂੰ ਜਗ੍ਹਾ ਦੇ ਦਿੱਤੀ, ਫਿਰ ਜਿਹੜੀਆਂ ਉਹ ਰੇਹੜੀਆਂ ਆਪਣੀਆਂ ਵੈਂਡਰ ਜ਼ੋਨ ਦੇ ਵਿੱਚ ਲਵਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਫਿਰ ਲਵਾ ਦਿੰਦੇ ਆ।
ਜਿਹੜੀ ਚੀਜ਼ ਜਿਹੜੀ ਜਿਹੜੀ ਚੀਜ਼ ਗਲਤ ਆ ਉਹ ਗਲਤ ਆ, ਜਿਹੜੀ ਸਹੀ ਆ ਸਹੀ ਆ। ਜਿਹੜੀ ਚੀਜ਼ ਮੈਂ ਤਾਂ ਪਹਿਲਾਂ ਸੁਣੋ ਮੇਰੀ ਗੱਲ, ਪਹਿਲਾਂ ਮੇਰੀ ਗੱਲ ਸੁਣੋ।
ਫਿਰ ਫਿਰ ਇਹ ਹੈ ਹੀ ਲੁਧਿਆਣੇ 'ਚ ਗਲਤ ਆ।
ਮੈਂ ਇਹਦੇ ਵਿੱਚ ਪਤਾ ਕੀ ਕਹੂੰਗਾ, ਜਿਹੜੇ ਪੂਰਵਾਂਚਲ ਸਮਾਜ ਦੇ ਜਿਹੜੇ ਲੋਕ ਨੇ ਉਹ ਅੱਗੇ ਆਉਣ। ਹੁਣ ਤਾਂ ਰਵਨੀਤ ਬਿੱਟੂ ਲਾਇਆ ਨਾ, ਰਾਜ ਮੰਤਰੀ ਲਾਇਆ ਨਾ ਰੇਲਵੇ ਦਾ, ਜਾ ਕੇ ਉਹਨਾਂ ਨੂੰ ਗਿਆਪਨ ਦਿਓ ਜਾ ਕੇ ਕਿ ਸਾਡੇ ਯੂਪੀ ਬਿਹਾਰ ਨੂੰ ਤੁਸੀਂ ਟਰੇਨਾਂ ਚਲਾਓ, ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਠੱਗੀਆਂ ਠੋਰੀਆਂ ਕਰਦੇ ਪਏ ਨੇ ਉਹ ਸਰਕਾਰ ਦੇ ਰੈਵਨਿਊ 'ਚ ਜਾਏਗਾ।
ਗੈਪ ਗੈਪਨ ਤੁਸੀਂ ਵੀ ਦੇ ਸਕਦੇ ਹੋ, ਤੁਸੀਂ ਮੁੱਦਾ ਚੱਕ
ਗਿਆਪਨ ਅਸੀਂ ਜਾ ਕੇ ਤਾਂ ਡੀਸੀ ਸਾਹਿਬ ਨੂੰ ਇਹ ਦਿੱਤਾ ਹੈ, ਤਾਂ ਸ਼ੁਰੂਆਤ ਕੀਤੀ ਹੈ, ਪਰ ਲੋਕੀ ਪਹਿਲੇ ਹੀ ਬਲੇਮਿੰਗ ਲਾਣੇ ਸ਼ੁਰੂ ਹੋ ਗਏ, ਇਹਨਾਂ ਨੇ ਪੈਸੇ ਚੱਕ ਲਏ, ਇਹਨਾਂ ਨੇ ਇਹ ਕਰ ਲਿਆ, ਉਹ ਕਰ ਲਿਆ।
ਤੇ ਬਈ ਕੰਮ ਕਰਨ ਦੇ ਵਿੱਚ ਤਾਂ ਬਲੇਮ ਤਾਂ ਸਾਡੇ ਤੇ ਹੀ ਬਹੁਤ ਲੱਗਦੇ ਆ।
ਉਹ ਫਿਰ ਗੱਲ ਤਾਂ ਫਿਰ ਉਹੀ ਹੈ ਨਾ, ਸਾਨੂੰ ਕਿਸੇ ਦਾ ਕੋਈ ਫਰਕ ਨਹੀਂ ਹੈਗਾ।
ਦੇਖੋ, ਗੱਲ ਕੁਛ ਨਹੀਂ ਹੁੰਦੀ।
ਹੇਮੰਤ, ਜਿਹੜੇ ਮੁੱਦੇ ਤੇ ਤੁਰੇ ਸੀ ਉੱਥੇ ਦੁਬਾਰਾ ਆਉਂਦੇ ਆ। ਗੁਰਜੀਤ ਰਾਣਾ ਕਿਹਦੀ ਝੋਲੀ ਪਈ ਹੈ?
ਗੁਰਜੀਤ ਰਾਣਾ ਦੇਖੋ ਸਮਾਜਵਾਦੀ ਪਾਰਟੀ ਦਾ ਕੋਈ ਹਿੱਸੇ ਹਿੱਸੇਦਾਰ ਨਹੀਂ ਹੈਗਾ, ਨਾ ਨਿਸ਼ਕਾਸਿਤ ਕੀਤਾ ਹੈ ਪਾਰਟੀ ਚੋਂ। ਪਹਿਲਾਂ ਸ਼ਿਵ ਸੈਨਾ ਪੰਜਾਬ ਦਾ। ਇਹ ਅਸੀਂ ਜਾਂਚ ਦਾ ਵਿਸ਼ਾ ਬਹੁਤ ਵੱਡਾ ਆ, ਬਦਨਾਮ ਕਰਨ ਵਾਸਤੇ, ਕਿਉਂਕਿ ਇਹ ਥਿਊਰੀ ਹੈ, ਇਹ ਟੰਡਨ ਜੀ ਦੀ ਥਿਊਰੀ ਹੈ ਕਿ ਕਿਸੇ ਨਾ ਕਿਸੇ ਨੂੰ ਮੋਹਰਾ ਬਣਾ ਕੇ ਤੁਸੀਂ ਪਾਰਟੀ ਨੂੰ ਬਦਨਾਮ ਕਰਨਾ।
ਜਾਣੀ ਤੁਹਾਡਾ ਸਿੱਧਾ ਇਲਜ਼ਾਮ ਹੈ ਜਾਣੀ ਟੰਡਨ ਨਹੀਂ ਗੁਰਜੀਤ ਰਾਣਾ ਨੂੰ ਚਿੱਟਾ ਵੇਚਣ ਲਾਇਆ ਸਮਾਜਵਾਦੀ ਵਿੱਚ।
ਦੇਖੋ, ਇਹ ਆਪਾਂ ਕਹਿ ਨਹੀਂ ਸਕਦੇ, ਪਰ ਇਹ ਸੱਚਾਈ ਹੈ ਕਿ ਇਹ ਪਾਰਟੀ ਦਾ ਬੰਦਾ ਇੱਧਰ ਤੋਂ ਇੱਧਰ ਭੇਜਤਾ ਜੀ। ਦੇਖੋ ਕਰਦੇ ਕੀ ਨੇ ਕੀ ਨਹੀਂ ਕਰਦੇ, ਬਦਨਾਮ ਕਰਨ ਦੀ ਕੋਸ਼ਿਸ਼। ਚਲੋ ਮੈਂ ਛੱਡ ਦਿੰਦੇ ਹਾਂ ਸਾਰੀ ਗੱਲ। ਇੰਨੀਆਂ ਪੰਜਾਹ ਪਾਰਟੀਆਂ ਸ਼ਿਵ ਸੈਨਾ ਜਥੇਬੰਦੀਆਂ ਨੇ, ਜਿਹਦੇ ਵਿੱਚ ਦਸ ਐਕਟੀਵੇਟ ਪਾਰਟੀਆਂ ਲੁਧਿਆਣੇ 'ਚ ਬੈਠੀਆਂ ਨੇ। ਕੋਈ ਵੀ ਕਮਲੇਸ਼ ਭਾਰਦਵਾਜ ਜੀ ਉੱਪਰ ਉਂਗਲ ਨਹੀਂ ਉਠਾ ਸਕਦਾ, ਚੈਲੰਜ ਨਹੀਂ ਕਰ ਸਕਦਾ। ਪਰ ਇਹਨਾਂ ਨੂੰ ਕੀ ਤਕਲੀਫ ਹੈ? ਹਰ ਵਕਤ ਸਿਰਫ ਗਨਮੈਨ ਦੀ ਰਾਜਨੀਤੀ ਹੈ ਕਿ ਗਨਮੈਨ ਉੱਡ ਗਏ ਨੇ ਜੀ। ਹੁਣ ਕੱਲ੍ਹ ਵੀ ਪੰਦਰਾਂ ਪੰਦਰਾਂ ਗਨਮੈਨ ਵਾਪਸ ਹੋਏ ਨੇ।
ਤੁਹਾਨੂੰ ਨਾ ਇੱਕ ਗੱਲ ਹੋਰ ਕਹਿਣਾ ਚਾਹਾਂਗੇ,
ਤਕਲੀਫ ਕਿਸ ਚੀਜ਼ ਦੀ ਹੈ? ਮੈਂ ਕਹਿੰਦਾ ਸਭ ਦੇ ਉੱਡਣ ਜੀ। ਕੰਮ ਹੋਣਾ ਚਾਹੀਦਾ, ਵਰਕ ਕਰੋ, ਜ਼ਮੀਨੀ ਸਤਰ ਤੋਂ ਕੰਮ ਕਰੋ। ਅੱਜ ਫੇਸਬੁੱਕ ਤੇ ਕੀ ਪਾ ਰਹੇ ਨੇ ਕਿ ਅਸਲ ਕੀ ਪਾ ਰਹੇ ਨੇ ਕਿ ਅਸੀਂ ਅਸੀਂ ਆਪਣੀ ਰੱਖਿਆ ਅਸੀਂ ਆਪ ਕਰਾਂਗੇ। ਹੁਣ ਤੁਸੀਂ ਆਪਣੀ ਰੱਖਿਆ ਆਪ ਕਰ ਰਹੇ ਹੋ, ਮਤਲਬ ਗਨਮੈਨ ਚਲਾ ਗਿਆ, ਹੁਣ ਤੁਸੀਂ ਰੱਖਿਆ ਫੇਸਬੁੱਕ ਤੇ ਅਪਲੋਡ ਕਰਕੇ ਫੋਟੋ ਪਾ ਰਹੇ ਹੋ, ਕਮੈਂਟ ਪਾ ਪਾ ਕੇ।
ਕੋਈ ਵੀ ਬੰਦਾ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗਾ, ਕੋਈ ਵੀ ਸਮਾਜ ਦਾ ਬੰਦਾ, ਮੈਂ ਹਿੰਦੂ ਸਮਾਜ ਦਾ ਬੰਦਾ, ਪਹਿਲਾਂ ਤਾਂ ਹਿੰਦੂ ਸਮਾਜ ਦੇ ਜਿਹੜੇ ਜਥੇਬੰਦੀਆਂ ਦੇ ਲੋਕ ਨੇ, ਚਾਹੇ ਉਹ ਜਿਹੜੇ ਮਰਜ਼ੀ ਅਧਿਕਾਰ 'ਚ ਲੱਗੇ ਹੋਣ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਕੋਈ ਵੀ ਇੱਕ ਹਿੰਦੂ ਸਮਾਜ ਦਾ ਬੰਦਾ ਜਿਹੜੇ ਸ਼ਿਵ ਸੈਨਾ ਚਲਾਉਂਦੇ ਨੇ, ਉਹ ਆ ਕੇ ਇੱਕ ਉਂਗਲ ਸਾਡੇ ਪ੍ਰਧਾਨ ਜੀ ਕਮਲੇਸ਼ ਭਾਰਦਵਾਜ ਜੀ ਵੱਲ ਕਰਕੇ ਦਿਖਾਣ ਕਿ ਉਹਨਾਂ ਦੇ ਇੱਕ ਵੀ ਪਰਚਾ ਦਰਜ ਹੈ।
ਇਹ ਤੁਸੀਂ ਇਹ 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 ਗੱਲ ਤੁਸੀਂ ਟੰਡਨ ਬਾਰੇ ਵੀ ਗਏ ਸੀ, ਫਿਰ ਤੁਸੀਂ ਸ਼ਿੰਦੇ ਗਰੁੱਪ 'ਚ ਵੀ ਗਏ ਸੀ,
ਮੈਂ ਤੁਹਾਨੂੰ ਕੀ ਕਹਿਣਾ ਪਿਆ, ਪਹਿਲਾਂ ਸੁਣ ਲਓ ਮੇਰੀ ਗੱਲ। ਮੈਂ ਕਹਿੰਦਾ ਸ਼ੇਰੇ ਹਿੰਦ ਸ਼੍ਰੀ ਕਮਲੇਸ਼ ਭਾਰਦਵਾਜ ਜੀ ਉੱਤੇ ਮੈਨੂੰ ਇੱਕ ਐਲੀਗੇਸ਼ਨ ਦਿਖਾ ਦਿਓ ਕਿ ਉਹਨਾਂ ਦੇ ਉੱਤੇ ਇੱਕ ਕੰਪਲੇਂਟ ਹੈ ਜਾਂ ਉਹਨਾਂ ਦੇ ਉੱਤੇ ਇੱਕ ਪਰਚਾ। ਪੰਤਾਲੀ ਸਾਲ ਹੋ ਗਏ ਉਹਨਾਂ ਨੂੰ ਰਾਜਨੀਤੀ ਕਰਦੇ ਨੂੰ, ਬੇਦਾਗ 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 ਲੀਡਰ ਨੇ ਉਹ ਆਪ।
ਪਰ ਉਹਨਾਂ ਦੀ ਪਾਰਟੀ ਦੇ ਵਿੱਚ ਤਾਂ ਬੇਤਾਜਾ ਬੰਦੇ ਨੇ, ਪਰ ਉਹਨੇ ਪਾਰਟੀ ਵਿੱਚ ਤਾਂ ਬੇਤਾਜਾ ਹੈ।
ਪਾਰਟੀ ਦੇ ਵਿੱਚ ਸਾਬਤ ਥੋੜੀ ਸਾਬਤ ਥੋੜੀ ਹੋਗਾ ਕਿ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਿਵ ਸੈਨਾ ਪੰਜਾਬ ਨੇ ਖਬਰ ਲਵਾਈ ਕਿ ਉਹ ਸ਼ਿਵ ਸੈਨਾ ਪੰਜਾਬ 'ਚ ਸ਼ਾਮਲ ਕੀਤਾ, ਨਿਸ਼ਕਾਸਿਤ ਕੀਤੇ ਦੀ ਦਿਖਾਓ ਕਿੱਥੇ ਹੈ ਖਬਰ। ਸਾਡੇ ਵੱਲੋਂ ਜੁਆਇਨ ਕੀਤਾ ਗਿਆ
ਜੇ ਗੱਲ ਕਰੀਏ ਦੂਜੇ ਪਾਸੇ, ਚਲੋ ਠੀਕ ਹੈ, ਐਵੇਂ ਸ਼ਿਵ ਸੈਨਾ ਪੰਜਾਬ ਦੇ ਐਨਡੀਪੀਐਸ ਕੇਸ ਵੀ ਚੱਲਦਾ ਇੱਕ ਬੰਦੇ ਦੇ ਉੱਪਰ, ਕਿਉਂ ਬੈਠਾ ਐਨਡੀਪੀਐਸ ਹੈ ਉਹਦੇ, ਮੈਂ ਤੁਹਾਨੂੰ ਖਬਰ ਦਿਖਾ ਦੇਣਾ, ਨਾਮ ਤਾਂ ਮੈਨੂੰ ਨਹੀਂ ਪਤਾ, ਮੈਂ ਦੱਸ ਰਿਹਾ ਲੁਧਿਆਣੇ ਦਾ ਹੀ ਹੈ, ਸ਼ਮਨ ਸਾਹਿਬ ਨੂੰ ਇਸ਼ਾਰਾ ਕਾਫੀ ਹੁੰਦਾ, ਠੀਕ ਹੈ ਜੀ।
ਕਿਹੜਾ ਨਾਮ? ਨਾਮ ਬੋਲੋ, ਨਾਮ ਬੋਲੋ, ਲਓ ਕਦਾਓ।
ਉਹਦੇ ਤੇ ਐਨਡੀਪੀਐਸ ਦਾ ਕੇਸ ਚੱਲ ਰਿਹਾ ਉਸ ਬੰਦੇ ਦੇ ਉੱਪਰ।
ਤੁਹਾਨੂੰ ਇਸ਼ਾਰੇ ਨਹੀਂ, ਅਸੀਂ ਜਨਤਾ ਨੂੰ ਸੱਚ ਦਿਖਾਓ।
ਜਨਤਾ ਨੂੰ ਦਿਖਾ ਰਿਹਾ ਤੇ ਖਬਰ ਕੱਢ ਕੇ ਦਿਖਾਣਾ ਤੁਹਾਨੂੰ ਮੈਂ ਉਸੇ ਬੰਦੇ ਦੀ।
ਨਾਮ ਵੀ ਦੱਸ ਦਿਓ ਜੇ ਖਬਰ ਰੱਖੀ ਦਾ।
ਟਰੱਕ ਨਸ਼ੇ ਦਾ, ਨਸ਼ੇ ਦਾ ਟਰੱਕ ਫੜਿਆ ਗਿਆ, ਉਹਦੇ ਵਿੱਚ ਇੱਕ ਲੱਖ ਕੈਪਸੂਲ ਮਿਲੇ,
ਨਸ਼ੇ ਦਾ। ਆਹ ਦੇਖੋ, ਆਹ ਸ਼ਿਵ ਸੈਨਾ ਪੰਜਾਬ ਦੇ ਪਾਰਟੀ ਦਾ ਬੰਦਾ ਆ, ਐਨਡੀਪੀਐਸ ਦਾ ਕੇਸ ਚੱਲਦਾ ਹੋਵੇ ਇਸ ਬੰਦੇ ਦੇ ਉੱਪਰ, ਠੀਕ ਹੈ, ਤੇ ਇਹ ਬੰਦੇ ਨੂੰ ਅੱਜ ਵੀ ਪਾਰਟੀ ਦੇ ਵਿੱਚ ਇਹਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਗਈ ਹੈ, ਸਭ ਤੋਂ ਵੱਡੀ ਗੱਲ ਹੈ।
ਅੱਛਾ,
ਇੱਕ ਲੱਖ ਕੁਛ ਹਜ਼ਾਰ ਕੈਪਸੂਲ ਫੜੇ ਗਏ ਨੇ, ਨਾਲ ਨਸ਼ੀਲਾ ਪਾਊਡਰ ਫੜਿਆ ਗਿਆ।
ਤੇ ਚਲੋ ਇਸ ਬਿਨਾਂ ਇਸ ਤੋਂ ਬਿਨਾਂ ਮੈਂ ਗੱਲ ਮੁੱਕਦੀ ਕਰਦਾ, ਚਲੋ ਸ਼ਿਵ ਸੈਨਾ ਪੰਜਾਬ ਆ, ਸ਼ਿਵ ਸਮਾਜਵਾਦੀ ਆ, ਸਾਡੇ ਪ੍ਰਧਾਨ ਜੀ ਨੂੰ ਇੱਕ ਬੜੀ ਨਿਮਰਤਾਪੂਰਵਕ ਗੱਲ ਕਰਨੀ ਆਉਂਦੀ ਆ।
ਕੀ ਪ੍ਰਧਾਨ ਜੀ ਇਕੱਲੇ ਹੀ ਪਾਰਟੀ ਨੇ?
ਨਹੀਂ ਨਹੀਂ, ਮੈਂ ਗੱਲ ਕਰ ਨਿਮਰਤਾਪੂਰਵਕ ਗੱਲ ਕਰਦੇ ਨੇ।
ਮੈਂ ਕਿਹਾ ਪ੍ਰਧਾਨ ਜੀ ਇਕੱਲੇ ਹੀ ਪਾਰਟੀ ਨੇ, ਪ੍ਰਧਾਨ ਜੀ ਦੇ ਅਹੁਦੇਦਾਰਾਂ ਦੀ ਰਿਸਪੌਂਸੀਬਿਲਟੀ। ਜਦੋਂ ਕੋਈ ਪਿਓ ਆਪਣੇ ਬੱਚੇ ਪਾਲਦਾ ਹੈ ਜਾਂ ਆਪਣੇ ਫੈਕਟਰੀ ਵਿੱਚ ਕੰਮ ਤੇ ਕੋਈ ਮਾਲਕ ਵਰਕਰ ਰੱਖਦਾ ਆ, ਕਿਤੇ ਨਾ ਕਿਤੇ ਉਹ ਜੇ ਕੋਈ ਗਲਤ ਕਰਦਾ ਤਾਂ ਜ਼ਿੰਮੇਦਾਰ ਤਾਂ ਮਾਲਕ ਦਾ ਹੱਕ ਬਣਦਾ। ਮਾਲਕ ਕੀ ਮਾਲਕ ਦਾ ਜਾਂਚ ਕਰਨਾ ਵਿਸ਼ੇ ਨਹੀਂ, ਜਿਹੜਾ ਆਇਆ ਉਹਨੂੰ ਸਰੋਪਾ ਪਾ ਕੇ ਸਿਰਫ ਚੱਲ ਟੱਪਾ ਚੱਲ ਟੱਪਾ।
ਦੇਖੋ ਸੱਚਾਈ ਹੈ ਇਹ, ਐਵੇਂ ਦਾ ਪਰਿਵਾਰ ਦੇ ਵਿੱਚ ਚਾਰ ਚਾਰ ਭਰਾ ਵੀ ਹੁੰਦੇ ਨੇ, ਇੱਕ ਕੰਮ ਕਰ ਲੈਂਦਾ ਕਿ ਇੱਕ ਇੱਕ ਫੈਕਟਰੀ 'ਚ ਹੁੰਦਾ, ਇੱਕ ਯਾਨੀ ਕਿ ਚੋਰ ਬਣ ਜਾਂਦਾ ਜਾਂ ਚਿੱਟਾ ਚੁੱਟਾ ਪੀਣ ਲੱਗ ਜਾਂਦਾ ਆ, ਇੱਕ ਲੀਡਰ ਬਣ ਜਾਂਦਾ, ਇੱਕ ਦੁਕਾਨ ਦੁਕਾਨ ਤੇ ਬਹਿ ਜਾਂਦਾ।
ਹਾਂ,
ਫਰਕ ਹੁੰਦਾ ਚਾਰਾਂ ਦਾ। ਹੁਣ ਚਾਰਾਂ ਦੇ ਵਿੱਚੋਂ ਪਿਆਰ ਕਿਹਦੇ ਨਾਲ ਹੋ ਜਾਂਦਾ ਆ?
ਚਾਰ ਚਾਰ ਪੁੱਤ ਹੋਏ, ਚਾਰਾਂ ਵਿੱਚੋਂ ਜਦੋਂ ਜਦੋਂ ਬੰਦਾ ਕੋਈ ਗਲਤ ਕੰਮ ਕਰਦਾ ਕੀ ਕਹਿੰਦੇ, ਕਿਹਦਾ ਮੁੰਡਾ?
ਚਾਰ ਪੁੱਤ ਨੇ। ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਬਦਨਾਮੀ ਤਾਂ ਪਾਰਟੀ ਦੀ ਹੋ ਗਈ ਨਾ, ਪਾਰਟੀ ਦੀ ਬਦਨਾਮੀ ਹੋ ਗਈ, ਉੱਥੇ ਪਿਓ ਤੇ ਉਂਗਲ ਉੱਠ ਗਈ।
ਹਾਂ,
ਪਰ ਅਸਲ ਦੇ ਵਿੱਚ ਦੱਸਣਾ ਪੈਂਦਾ, ਐਵੇਂ ਤਾਂ ਪਾਰਟੀ ਐਲੀਗੇਸ਼ਨ ਲੱਗਦੇ ਰਹਿੰਦੇ ਨੇ,
ਪਿਓ ਨੂੰ ਵੀ ਤਾਂ ਸਾਵਧਾਨ ਰਹਿਣਾ ਚਾਹੀਦਾ ਨਾ, ਵੀ ਇਹ ਨਹੀਂ ਵੀ ਜਣਾ ਖਣੇ ਨੂੰ ਆਇਆ ਚੱਲ ਠੱਪਾ ਲਾ ਕੇ ਵਿੱਚ ਮਾਰਤਾ, ਵੀ ਕੱਲ੍ਹ ਨੂੰ ਪਿਓ ਦੀ ਵੀ ਤਾਂ ਬਦਨਾਮੀ ਹੋ ਰਹੀ ਹੈ, ਕਿ ਪਿਓ ਨੂੰ ਨਹੀਂ ਪਤਾ ਵੀ ਮੇਰੀ ਬਦਨਾਮੀ ਹੋ ਰਹੀ ਹੈ ਕਿੱਦਾਂ ਹੋ ਰਹੀ। ਜੇ ਮੈਂ ਕਹਿੰਦਾ ਕਮਲੇਸ਼ ਭਾਰਦਵਾਜ ਤੇ ਨਹੀਂ ਕੋਈ ਪਰਚਾ, ਨਹੀਂ ਕੋਈ ਗੱਲ ਹੈਗੀ, ਪਰ ਉਹਦੀ ਪਾਰਟੀ ਦੇ ਜਿੰਨੇ ਬੰਦਿਆਂ ਦੇ ਉੱਤੇ ਪਰਚੇ ਪੈ ਰਹੇ ਆ, ਉਹਦਾ ਕੀ ਅਸਰ ਸਮਾਜ ਤੇ ਜਾ ਰਿਹਾ?
ਇੱਕ ਬੰਦੇ ਤੋਂ ਇਲਾਵਾ, ਇੱਕ ਬੰਦੇ ਤੋਂ ਇਲਾਵਾ ਦੱਸ ਦਿਓ।
ਕਿਸੇ ਤੇ ਪਰਚੇ ਨਹੀਂ ਪੈ ਰਹੇ। ਇੱਕ ਬੰਦੇ ਦੀ ਗੱਲ ਕਰ ਲਓ, ਕਿਸੇ ਤੇ ਨਹੀਂ ਪੈ ਰਹੇ।
ਪਹਿਲਾਂ ਫੀਮ ਦਾ ਇੱਕ ਹਮਲੇ
ਮੇਰੀ ਉਹ ਸਰਵਣ ਕੁਮਾਰ, ਉਹ ਵੀ ਸ਼ਿਵ ਸੈਨਾ ਪੰਜਾਬ ਚ ਆ, ਤੁਹਾਨੂੰ ਖਬਰ ਦਿਖਾ ਦਿੰਦੇ ਆ। ਲੋ ਜੀ, ਮੈਂ ਪਹਿਲਾਂ ਮੇਰੀ ਉਹ ਸਰਵਣ ਕੁਮਾਰ ਉਧਰ ਹੀ
ਜਦੋਂ ਪਰਚਾ ਪਿਆ ਸੀ ਕਿਹੜੀ ਪਾਰਟੀ 'ਚ?
ਇਹ ਵੀ ਹੋ ਸਕਦਾ ਨਾ ਕਿ ਕਿਸੇ ਕਿਸੇ ਥਰੂ ਭੇਜਿਆ ਗਿਆ ਪਾਰਟੀ ਨੂੰ ਬਦਨਾਮ ਕਰਨ ਲਈ, ਕਿਉਂ ਪਾਰਟੀ ਜਿਹੜੀ ਜ਼ਮੀਨੀ ਸਤਰ ਤੋਂ ਕੰਮ ਕਰਦੀ ਵੀ ਕਿਸੇ ਨੂੰ ਉੱਠਣ ਨਹੀਂ ਦੇ ਸਕਦੀ।
ਸੀਗਾ ਜੀ, ਉਧਰ ਹੀ ਸੀਗਾ ਬੰਦਾ। ਬਹੁਤ ਵੱਡੀ ਗੱਲ ਹੈ, ਤੁਹਾਨੂੰ ਇਹ ਚੀਜ਼ਾਂ ਦਿਖਾਉਣਾ ਚਾਹੁੰਦੇ ਆ।
ਜਦੋਂ ਇਹ ਤੁਸੀਂ ਵਿੱਚ ਸੀਗੇ ਉਸ ਲਈ ਗੱਲ
ਮੈਂ ਨਾ ਇੱਕ ਗੱਲ ਤੁਹਾਨੂੰ ਅੱਜ ਕਰਨਾ ਚਾਹੂੰਗਾ, ਮੈਨੂੰ ਇੱਕ ਤੁਹਾਡੇ ਕੋਲ ਵੀ ਇੱਕ ਸਵਾਲ ਆ ਮੇਰਾ।
ਤੁਸੀਂ ਦੱਸੋ ਕਿੰਨੇ ਸੰਗਠਨ ਨੇ ਪੰਜਾਬ ਦੇ ਵਿੱਚ?
ਤੁਸੀਂ
ਮੈਂ ਤੁਹਾਡੇ ਵੈਸੇ ਤਾਂ ਤੁਸੀਂ ਪੱਤਰਕਾਰ ਹੋ, ਤੁਹਾਨੂੰ ਤਾਂ ਸਾਰਾ, ਮੈਂ ਤੁਹਾਨੂੰ ਦੱਸੋ ਤਾਂ ਸਹੀ ਫਿਰ ਕਿੰਨੇ ਸੰਗਠਨ ਨੇ ਪੰਜਾਬ ਦੇ ਵਿੱਚ?
ਮੈਨੂੰ ਮੈਨੂੰ ਬਹੁਤ ਸਾਰਾ, ਤੁਸੀਂ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਇਹ ਮੈਨੂੰ ਇਹ
ਮੈਂ ਤੁਹਾਨੂੰ ਕੋਈ ਸਵਾਲ ਕਰਨ ਲੱਗਾ, ਮੇਰਾ ਵੀ ਸਵਾਲ ਤਾਂ ਸੁਣੋ, ਤੁਸੀਂ ਮੈਨੂੰ ਦੱਸੋ ਸਹੀ ਕਿੰਨੇ ਸੰਗਠਨ ਨੇ?
ਚਲੋ ਏ ਬੀ ਸੀ ਡੀ ਹੈ,
ਏ ਬੀ ਸੀ ਡੀ ਕਿੰਨੇ ਕੁ ਹੈਗੇ ਨੇ? ਦਸ ਨੇ, ਪੰਦਰਾਂ ਨੇ, ਪੰਜਾਹ ਨੇ, ਸੌ ਨੇ?
ਪੈਂਤੀ ਤੋਂ ਪੈਂਤੀ ਤੋਂ ਸ਼ਿਵ ਸੈਨਾ,
ਪੈਂਤੀ ਸ਼ਿਵ ਸੈਨਾ ਨੇ। ਪੈਂਤੀ ਸ਼ਿਵ ਸੈਨਾ ਦੇ ਵਿੱਚੋਂ ਚੌਂਤੀ ਸ਼ਿਵ ਸੈਨਾ ਨੂੰ ਕੋਈ ਪ੍ਰੋਬਲਮ ਨਹੀਂ, ਇੱਕ ਹੀ ਸ਼ਿਵ ਸੈਨਾ ਨੂੰ ਪ੍ਰੋਬਲਮ ਕਿਉਂ?
ਪਰ ਇਹ ਤੁਹਾਡੀ ਇੱਕ ਤੇ ਦੋਵਾਂ ਨੂੰ ਪ੍ਰੋਬਲਮ ਹੈ ਨਾ।
ਨਹੀਂ ਨਹੀਂ
ਕਿਸੇ ਨੂੰ ਪ੍ਰੋਬਲਮ ਨਹੀਂ ਹੈ।
ਇਹ ਤਾਂ ਬੀਜੂ
ਨਹੀਂ ਨਹੀਂ ਨਹੀਂ,
ਨਾ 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 ਨਾ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ, ਇਹ ਸਿਰਫ ਗਨਮੈਨ ਦਾ ਰੋਲਾ ਆ, ਗਨਮੈਨ ਦਾ ਹੀ ਰੋਲਾ ਚੱਲਦਾ ਪਿਆ। ਤਕਲੀਫ ਇਸ ਚੀਜ਼ ਦੀ ਹੈ ਕਿ ਗਨਮੈਨ ਵਾਪਸ ਕਿਉਂ ਹੋ ਗਏ, ਕਿ ਵਾਪਸ ਲੈ ਕੇ ਕਿੱਦਾਂ ਆਣੇ ਆ? ਪ੍ਰਸ਼ਾਸਨ ਦੇ ਉੱਪਰ ਮਤਲਬ ਕਿ ਅਸੀਂ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਕੀ ਪ੍ਰੋਗਰਾਮ ਕਰਾਂਗੇ, ਦਿਖਾਵਾਂਗੇ।
ਜਾਂ ਤਾਂ ਸਾਡੇ ਵੀ ਲੈ ਲਾ ਜਾਂ ਉਹਨਾਂ ਦੇ ਵੀ, ਜਾਂ ਸਾਡੇ ਵੀ ਉਹਨਾਂ ਦੇ ਵੀ
ਬਾ
ਬਿਲਕੁਲ ਸੱਚਾਈਆਂ ਨੇ,
ਲੈ ਲਾ।
ਹਮ ਤੋ ਡੂਬੇ ਡੂਬੇ ਸਨਮ ਤੁਮਕੋ ਵੀ ਲੈ ਡੂਬੇ। ਗੱਲ
ਬਿਲਕੁਲ ਸੱਚਾਈ ਹੈ।
ਤੇ ਹੁਣ ਤੁਸੀਂ ਉਹ ਗਨਮੈਨ ਜਿਹੜੇ ਬਚਾਉਣਾ ਚਾਹੁੰਦੇ ਜਿਹੜੇ ਇੱਧਰ ਸਮਾਜਵਾਦੀ 'ਚ ਹੈਗੇ,
ਤਾਂ ਇਹ ਹੈ।
ਦੇਖੋ, ਸਮਾਜਵਾਦੀ ਦੀ ਗੱਲ ਨਹੀਂ ਹੈ, ਸਾਨੂੰ ਗਨਮੈਨ ਦੀ ਲੋੜ। ਮੈਂ ਪਹਿਲਾਂ ਵੀ ਤੁਹਾਡੇ ਚੈਨਲ ਬਾਰ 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 ਮਾਧਿਅਮ ਨਾਲ ਕਹਿੰਦੇ ਰਹਿੰਦਾ ਕਿ ਸਮਾਜਵਾਦੀ ਜ਼ਮੀਨੀ ਸਤਰ ਤੋਂ ਕੰਮ ਕਰਦੀ ਹੈ, ਸਮਾਜ ਦਾ ਵੀ ਕੰਮ ਕਰਦੀ, ਸਨਾਤਨ ਧਰਮ ਦਾ ਵੀ ਕੰਮ ਕਰ ਰਹੀ ਹੈ ਲਗਾਤਾਰ। ਪਰ ਇਹੋ ਜਿਹੇ ਬੰਦਿਆਂ ਕਰਕੇ, ਜੇ ਮੈਂ ਹੁਣ ਥਾਪਰ ਸਾਹਿਬ ਦੀ ਗੱਲ ਚੱਕ ਲਓ ਜੀ ਇੱਕ, ਹੁਣ ਪਿੱਛੇ ਜੇ ਫੇਸਬੁੱਕ ਤੇ ਥੋੜ੍ਹੀ ਸੋਸ਼ਲ ਨੈਟਵਰਕਿੰਗ ਦੇ ਵਿੱਚ ਆਪਸ ਦੇ ਵਿੱਚ ਲੜਾਈ ਬਹਿਸ ਹੋ ਗਈ, ਸਾਡੇ ਕਿਸੇ ਰੋਹਨ ਸਾਹਨੀ ਜੀ ਨੇ ਇੱਕ ਗੱਲ ਕਹਿਤੀ, ਜਿੱਦਾਂ ਮੈਂ ਗੱਲ ਕਹਿ ਰਿਹਾ ਤੁਹਾਡੇ ਚੈਨਲ ਮਾਧਿਅਮ ਨਾਲ, ਮੈਂ ਟੰਡਨ ਸਿੱਧਾ ਕਹਿ ਰਿਹਾ ਕਿ ਟੰਡਨ ਜੀ ਤੇ ਮੈਂ ਸਿੱਧਾ ਐਲੀਗੇਸ਼ਨ ਲਾ ਰਿਹਾ ਜਾਂ ਮੈਂ ਕੋਈ ਗੱਲ ਅੱਗੇ ਟਿੱਪਣੀ ਕਰ ਰਿਹਾ ਉਹਨਾਂ ਦੇ ਬਾਰੇ, ਉਹ ਮੇਰੇ ਬਾਰੇ ਕਰਨ, ਪਰ ਮੈਨੂੰ ਕਰਦੇ ਕਰਦੇ ਜੇ ਮੇਰੇ ਬਾਰੇ ਜਾਂ ਥਾਪਰ ਜਾਂ ਟੰਡਨ ਤੋਂ ਲੈ ਕੇ ਜਾਂ ਕੋਈ ਪੁੱਠੀ ਸਿੱਧੀ ਗੱਲ ਕਰੇ, ਉਹ ਵੀ ਗੰਦੀ ਸ਼ਬਦਾਵਲੀ ਦਾ ਪ੍ਰਯੋਗ, ਜਿਹੜਾ ਕਿ ਥਾਪਰ ਸੰਦੀਪ ਥਾਪਰ ਜਿਹੜਾ ਕਹਿੰਦਾ ਕਿ ਮੈਂ ਥਾਪਰ ਸੁਦੇਸ਼ ਸਿੰਘ ਥਾਪਰ ਦਾ ਅਸੀਂ ਪੋਤੇ ਦੋਤੇ ਹਾਂ, ਅਸੀਂ ਯੋਧਾ ਪਰਿਵਾਰ ਚੋਂ ਆਉਂਦੇ ਹਾਂ, ਕ੍ਰਾਂਤੀਕਾਰੀ ਪਰਿਵਾਰ ਚੋਂ ਆਉਂਦੇ ਹਾਂ, ਉਹ ਪਰਿਵਾਰ ਚੋਂ ਆ ਕੇ ਇਹੋ ਜਿਹੀ ਬਾਣੀ ਦੀ ਮਰਿਆਦਾ ਨੂੰ ਭੰਗ ਕਰਨਾ।
ਪਰ ਰਾਤੀ ਤੋਂ ਕਹਿੰਦਾ ਉਹ ਰਾਤੀ ਤੋਂ ਉਹਨਾਂ ਦੀ ਰਿਕਾਰਡਿੰਗ ਵਿੱਚ ਹੈ ਵੀ ਸਾਡੇ ਪਰਿਵਾਰ ਅਸੀਂ ਹੈ ਹੀ ਨਹੀਂ ਕੋਈ ਸਕੇ।
ਦੇਖੋ, ਅੱਜ ਤਾਂ ਕਹਿ ਤਾ ਸਕੇ ਨਹੀਂ, ਕਿਉਂਕਿ ਪੱਲਾ ਝਾੜਨਾ ਨਾ ਜੀ, ਪੱਲਾ ਝਾੜਨਾ ਆ, ਘਰ ਤਾਂ ਉੱਥੇ ਹੀ ਹੈ, ਪੁਸ਼ਤੈਨੀ ਘਰ ਵੀ ਉੱਥੇ ਹੀ ਹੈ, ਨਾਲ ਹੀ ਬੈਠੇ ਨੇ। ਜਦੋਂ ਪ੍ਰੋਗਰਾਮ ਕਰਨੇ ਆ, ਇਹ ਤਾਂ ਜਣਾ ਖੜਾ, ਇਹ ਤਾਂ ਪੂਰੇ ਲੁਧਿਆਣੇ ਦੀ ਆਵਾਮ ਨੂੰ ਪਤਾ ਆ। ਇਹ ਚੰਗੀਆਂ ਗੱਲਾਂ ਨਹੀਂ ਲੱਗਦੀਆਂ ਕਿ ਇਹ ਗੱਲਾਂ ਕਰਨੀਆਂ ਮੈਂ ਉਹਨਾਂ ਦੇ ਪਰਿਵਾਰ ਚੋਂ ਨਹੀਂ ਹੈ। ਜਦੋਂ ਦਾ ਕਹਿਣਾ, ਜਦੋਂ ਨੇੜੇ ਲੱਗਣੀ ਕੋਈ ਗੱਲਬਾਤ, ਫਿਰ ਤਾਂ ਕਹਿਣਾ ਅਸੀਂ ਤਾਂ ਪਰਿਵਾਰ ਦੇ ਹਿੱਸੇਦਾਰ ਹਾਂ। ਪਰ ਅੱਜ ਜਦੋਂ ਐਲੀਗੇਸ਼ਨ ਲੱਗਿਆ, ਅੱਜ ਅਸੀਂ ਹੈ ਨਹੀਂ। ਪਰ ਤਕਲੀਫ ਇਸ ਚੀਜ਼ ਦੀ ਹੈ ਇਸ ਮਤਲਬ ਬੰਦੇ ਨੂੰ ਕੀ ਹੈ ਕਿ ਸਾਡੀ ਛਵੀ ਖਰਾਬ ਹੋ ਰਹੀ। ਛਵੀ ਖਰਾਬ ਤਾਂ ਤੁਹਾਡੀ ਹੋਣੀ ਹੈ। ਤੁਸੀਂ ਜਿਹੜੀ ਰੋਹਨ ਸਾਹਨੀ ਨੂੰ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਆਪਣੀ ਬਾਣੀ ਨੂੰ ਕੰਟਰੋਲ 'ਚ ਰੱਖੋ। ਇਹ ਨਾ ਹੋਵੇ ਕਿ ਸਾਡੀ ਬਾਣੀ ਵੀ ਤੁਹਾਡੇ ਮੂੰਹ ਤੇ ਆ ਕੇ ਚਪੇੜ ਵੱਜੇ ਸਿੱਧੀ।
ਸੋ ਬਾਣੀ ਚਾਹੇ ਇਹਨਾਂ ਦੀ ਹੋਵੇ ਚਾਹੇ ਉਹਨਾਂ ਦੀ ਹੋਵੇ, ਪਰ ਹਿੰਦੂ ਜਿਨ੍ਹਾਂ ਨੂੰ ਸਨਾਤਨੀ ਕਿਹਾ ਜਾਂਦਾ, ਫਰਕ ਉਹਨਾਂ ਨੂੰ ਹੀ ਪੈਂਦਾ, ਕਿਉਂਕਿ ਕਹਿੰਦੇ ਆ ਵੀ ਜਦੋਂ ਇੱਕ ਘਰ ਦੇ ਵਿੱਚ ਸਾਰਾ ਪਰਿਵਾਰ ਰਹਿੰਦਾ ਹੋਵੇ, ਚੰਗੇ ਹੋਣ ਮਾੜੇ ਹੋਣ ਸਨਾਤਨੀ, ਪਰ ਇਹਨਾਂ ਨੂੰ ਕਿਸੇ ਨੇ ਸ਼ਿਵ ਸੈਨਾ ਵਾਲਿਆਂ ਨੂੰ ਜਦੋਂ ਹਿੰਦੂ ਹਿੰਦੂਆਂ ਨਾਲ ਜੋੜ ਕੇ ਦੇਖਣਾ ਤੇ ਉਹ ਗੱਲ ਨਾ ਕਿਤੇ ਹਿੰਦੂਆਂ ਨੂੰ ਹੀ ਗਾਲਾਂ ਕੱਢੀਆਂ ਜਾਣੀਆਂ, ਕਿਉਂਕਿ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਹੈਗਾ ਨਾ ਇਹਨਾਂ ਨੂੰ ਤੇ ਨਾ ਉਹਨਾਂ ਨੂੰ, ਕਿਉਂਕਿ ਉਹ ਕਹਿੰਦੇ ਆ ਵੀ ਚਿੱਟਾ ਵੇਚਣ ਵਾਲਾ ਇਹਨਾਂ ਦਾ, ਇਹ ਕਹਿੰਦੇ ਚਿੱਟਾ ਵੇਚਣ ਵਾਲਾ ਉਹਨਾਂ ਦਾ। ਪਰ ਇੱਕ ਤੁਹਾਨੂੰ ਛੋਟੀ ਜਿਹੀ ਅਖਬਾਰ ਦੀ ਕਟਿੰਗ ਦਿਖਾਉਂਦੇ ਆ, ਪੰਜ ਮਈ ਨੂੰ ਉਹੀ ਗੁਰਜੀਤ ਰਾਣਾ ਸ਼ਿਵ ਸੈਨਾ ਪੰਜਾਬ ਦੇ ਵਿੱਚ ਆਪਣੇ ਸਾਥੀਆਂ ਸੇ ਜੁਆਇਨਿੰਗ ਕਰਦਾ। ਹਜੇ ਜੁੰਮਾ ਜੁੰਮਾ ਕੁਛ ਦਿਨ ਨਹੀਂ ਹੋਏ ਆ, ਅਜੇ ਤਾਂ ਜੁਲਾ ਜੂਨ ਹੀ ਚੱਲਦਾ ਪਿਆ, ਜਾਣੀ ਕਿ ਮਹੀਨਾ ਹੀ ਹੋਇਆ, ਮਹੀਨਾ ਸਵਾ ਮਹੀਨਾ, ਤੇ ਉਹ ਚਿੱਟੇ ਦੇ ਵਿੱਚ ਅੰਦਰ ਵੀ ਚਲਾ ਗਿਆ। ਤਾਂ ਹੁਣ ਆਪਣਾ ਦਾਮਨ ਸਾਫ਼ ਕਰਨ ਲਈ ਸ਼ਿਵ ਸੈਨਾ ਪੰਜਾਬ ਵੀ ਪੱਲਾ ਝਾੜਦੀ ਪਈ ਆ। ਤੇ ਜਦੋਂ ਇਹਨਾਂ ਨੇ ਕੱਢਿਆ ਤੇ ਇਹਨਾਂ ਨੇ ਵੀ ਕੁਛ ਨਾ ਕੁਛ ਤਾਂ ਦੇਖਿਆ ਹੀ ਹੋਊਗਾ, ਜਾਂ ਤਾਂ ਫਿਰ ਸਾਰੀ ਗੱਲ ਗੋਲ ਮੋਲ ਕਰਨਾ ਬਜਾਏ ਸਿੱਧੀ ਗੱਲ ਦੱਸ ਦਈਏ ਕਿ ਹਿੱਸੇ ਪੱਤੀਆਂ, ਜਦੋਂ ਹਿੱਸੇ ਪੱਤੀਆਂ ਆਉਣੀਆਂ ਬੰਦ ਹੋ ਜਾਂਦੀਆਂ, ਦੂਜੇ ਪਾਸੇ ਚਲ ਜਾਓ, ਦੂਜੇ ਪਾਸੋਂ ਬੰਦ ਹੋ ਗਿਆ, ਇੱਧਰ ਆ ਜਾਓ। ਬਹੁਤ ਸਾਰੇ ਬਦਨਾਮੀ ਇਹਦੇ ਵਿੱਚ ਸਿਰਫ ਹਿੰਦੂ ਸਮਾਜ ਦੀ ਹੁੰਦੀ ਆ। ਮੁੱਦੇ ਬਹੁਤ ਸਾਰੇ ਨੇ ਜਿੰਨੇ ਜੇ ਅਸੀਂ ਹੋਰ ਵੀ ਗੱਲ ਕਰੀਏ, ਗੁਰੂ ਘਰਾਂ ਦੇ ਵਿੱਚ ਵੀ ਜੇ ਕਿਸੇ ਨੇ ਸੇਵਾ ਕਰਨੀ ਆ, ਉਹ ਜਾ ਕੇ ਜੋੜਿਆਂ ਦੀ ਸੇਵਾ ਤੇ ਆਪ ਹੀ ਬਹਿ ਜਾਂਦਾ, ਉਹਨੂੰ ਕੋਈ ਪ੍ਰਧਾਨਗੀਆਂ ਦੀ ਲੋੜ ਨਹੀਂ ਹੁੰਦੀ। ਸਮਾਜ ਦੇ ਵਿੱਚ ਵੀ ਜੇ ਤੁਸੀਂ ਸੇਵਾ ਸਮਾਜ ਦੀ ਕਰਨੀ ਆ ਤੇ ਤੁਹਾਨੂੰ ਕਿਸੇ ਪਾਰਟੀ, ਕਿਸੇ ਪ੍ਰਧਾਨਗੀ ਦੀ ਲੋੜ ਨਹੀਂ, ਸੇਵਾ ਇੱਥੋਂ ਹੁੰਦੀ ਆ ਆਪਣੇ ਸਮਾਜ ਦੀ। ਪਰ ਗੱਲ ਚਾਹੇ ਇਹ ਕਰਨ ਚਾਹੇ ਉਹ ਕਰਨ, ਗਨਮੈਨਾਂ ਦੀ ਰਾਜਨੀਤੀ ਹਮੇਸ਼ਾ ਬਰਕਰਾਰ ਰਹੇਗੀ, ਕਿਉਂਕਿ ਗਨਮੈਨ ਨਾਲ ਹੋਵੇ ਤੇ ਸਲੂਟਾਂ ਵੱਜਦੀਆਂ ਤੇ ਭੋਲੇ ਭਾਲੇ ਲੋਕ ਠੱਗਣ ਦੇ ਵਿੱਚ ਬੜੀ ਜਿਹੜੀ ਆ ਨਰਮ, ਜਲਦੀ ਤੋਂ ਜਲਦੀ ਬੰਦਾ, ਭੋਲੇ ਭਾਲੇ ਲੋਕ ਫਸ ਜਾਂਦੇ ਗਨਮੈਨ ਦੇਖ ਕੇ। ਤਾਂ ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕੌਣ ਸਹੀ ਹੈ, ਕੌਣ ਗਲਤ ਆ, ਕਿਹੜਾ ਚਿੱਟਾ ਵੇਚਦਾ ਤੇ ਕਿਹੜਾ ਵਿਕਵਾਉਂਦਾ। ਇਹਨਾਂ ਨੇ ਦੱਸ ਹੀ ਦਿੱਤਾ। ਜਿਹੜੇ ਤੋਂ ਸਾਡੇ ਨਾਲ ਦੇ ਦਿਓ United Post, ਕੈਮਰਾਮੈਨ ਵਿੱਕੀ ਦੇ ਨਾਲ ਮਨੋਜ ਹੀਰਾ।